romi ਨੇ LIVE ਹੋ ਕੇ ਬੋਲਿਆ ਘੋੜਿਆਂ ਬਾਰੇ ਤੇ ਪੱਤਰਕਾਰਾਂ ਨੂੰ ਸੁਣਾਈਆਂ ਖਰੀਆਂ ਖਰੀਆਂ। ਆਓ ਸੁਣੀਏ ਕੀ ਕਿਹਾ ਖੇੜੀ ਵਾਲੇ ਬਾਬੇ ਗੁਰਿੰਦਰ ਸਿੰਘ ਨੂੰ ਤੇ ਪੱਤਰਕਾਰ ਭਾਈਚਾਰੇ ਨੂੰ।
ਕਰਾਂ ਮਿੱਤਰੋ, ਸੋਮਵਾਰ ਆ ਗਿਆ, ਭੇਡਾਂ ਮੰਨਣੀਆਂ ਸ਼ੁਰੂ ਕਰੀਏ। ਦੋ ਤਿੰਨ ਦਿਨ ਦੀਆਂ ਬੜੀਆਂ ਚੀਕਾਂ ਮਾਰੀਆਂ ਨੇ ਪਿਛਲੇ ਹਫ਼ਤੇ, ਥੋੜ੍ਹੀਆਂ ਜਿਹੀਆਂ ਲਾਈਵਾਂ ਘੱਟ ਹੋਈਆਂ ਨੇ, ਬੜੀਆਂ ਟੱਪੀਆਂ ਨੇ। ਅੱਜ ਆਪਾਂ ਸਾਰੇ ਆਹ ਹਫ਼ਤੇ ਇਹਨਾਂ ਦੇ ਵਿਚਾਰੀਆਂ ਦੁੱਖ ਦੁੱਖ ਸਾਰੇ ਦੂਰ ਕਰ ਦੇਣੇ ਨੇ। ਹੋਰ ਸਾਰੇ ਠੀਕ ਠਾਕ ਹੋ ਜੀ? ਲਓ ਜੀ, ਸ਼ੁਰੂਆਤ ਕਰਦੇ ਹਾਂ ਆਪਾਂ। ਪਹਿਲਾਂ ਤਾਂ ਜਿਹੜੀਆਂ ਜਿਹੜੇ ਆਪਣੇ ਪੱਤਰਕਾਰ ਵੀਰ ਨੇ ਉਹਨਾਂ ਦੀ ਆਪਾਂ ਗੱਲ ਕਰ ਲਈਏ। ਪੱਤਰਕਾਰ ਵੀਰ ਅੱਜ ਕੱਲ੍ਹ ਇੱਕ ਬੜਾ ਜਿਹੜਾ ਮੁੱਦਾ ਟ੍ਰੈਂਡ ਦੇ ਉੱਤੇ ਆ, ਉਹ ਹੈਗਾ ਜੀ ਘੋੜਿਆਂ ਦਾ। ਤੁਸੀਂ ਦੇਖਿਆ ਹੋਣਾ ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਬਾਬਾ ਗੁਰਿੰਦਰ ਖੇੜੀ ਵਾਲਾ, ਚਲੋ ਬਾਬਾ ਤੁਸੀਂ ਕਹਿੰਦੇ ਹੋ, ਅਸੀਂ ਨਹੀਂ ਬਾਬਾ ਬੂਬਾ ਕਹਿੰਦੇ। ਇੱਕ ਤਾਂ ਖੇੜੀ ਵਾਲਾ ਹੋ ਗਿਆ ਤੇ ਇੱਕ ਭਾਈ ਜਿਹੜੀ ਉਹਦੀ ਐਂਟੀ ਪਾਰਟੀ ਨੇ ਜਿਹੜੀਆਂ ਇਹਨਾਂ ਨੇ ਸ਼ੋਅ ਕਰਾਇਆ ਉਹਨਾਂ ਦਾ। ਉੱਥੇ ਭਾਈ ਕਹਿੰਦੇ ਜੀ ਇਹ ਖੇੜੀ ਵਾਲਾ ਦਾ ਭਾਈ ਘੋੜਾ ਅੱਠਵੇਂ ਨੰਬਰ ਤੇ ਆ ਗਿਆ। ਭੇੜ 'ਚ ਬੜੀ ਵਿਰਲਾਪ, ਬੜਾ ਜਾਣੀ ਕਿ ਜਿਹੜੇ ਬੰਦਿਆਂ ਨੂੰ ਘੋੜਿਆਂ ਬਾਰੇ ਪਤਾ ਵੀ ਨਹੀਂ ਹੈਗਾ ਉਹਨਾਂ ਨੇ ਵੀ ਬੜੇ ਲੰਬੇ ਲੰਬੇ ਲੇਖ ਲਿਖੇ, ਬੜਾ ਕੁਛ ਉਹਨਾਂ ਨੇ ਲਿਖਿਆ। ਉਹ ਚੀਜ਼ ਦਾ ਆਹ ਤਿੰਨ ਚਾਰ ਦਿਨਾਂ ਦੇ ਵਿੱਚ ਕੀ ਫਰਕ ਪਿਆ? ਜੋ ਸਾਡਾ ਪੱਤਰਕਾਰ ਭਾਈਚਾਰਾ ਸੀਗਾ, ਇਹਨਾਂ ਨੂੰ ਅਸਲ ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕਰਨ ਦੀ ਬਜਾਏ ਬਥੇਰੀ ਵਾਰ ਅਸੀਂ ਰੌਲਾ ਪਾਇਆ, ਇਹਨਾਂ ਨੇ ਜੀ ਉਹ ਬੰਦੇ ਦੀਆਂ ਇੰਟਰਵਿਊ ਕਰਨੀਆਂ ਸ਼ੁਰੂ ਕਰਤੀਆਂ। ਕਦੇ ਕੋਈ ਜਾਇਆ ਕਰੇ, ਕਦੇ ਕੋਈ ਜਾਇਆ ਕਰੇ। ਆਹ ਤੁਸੀਂ ਦੇਖਿਆ ਹੋਣਾ ਆਪਣੇ ਮੱਕੜ ਸਾਹਿਬ ਵੀ ਚੱਕੀ ਬੈਠੇ ਨੇ ਤੇ ਹੋਰ ਕਈ ਨੇ ਇਦਾਂ ਦੇ ਜਿਹੜੇ ਪੱਤਰਕਾਰ, ਜਿਹੜੇ ਇੱਕ ਪਾਸਿਓਂ ਸੁਣ ਕੇ ਜੇ ਮੰਨ ਲਓ ਕਿਸੇ ਇੱਕ ਦੀ ਉਹਦੇ ਐਂਟੀ ਪਾਰਟੀ ਦੀ ਉਹਨਾਂ ਨੇ ਇੰਟਰਵਿਊ ਕਰ ਲਈ, ਤਾਂ ਉਹਦੇ ਕੋਲ ਹਾਲਾਂਕਿ ਉਹ ਜਿਹੜੀ ਇੰਟਰਵਿਊ ਦੇ ਵਿੱਚ ਗੱਲਾਂ ਕਹੀਆਂ ਗਈਆਂ ਨੇ ਉਹ ਸਾਰੀਆਂ ਹੀ ਏ ਟੂ ਜ਼ੈਡ ਤੱਕ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ, ਇਕੱਲੇ ਇਕੱਲੇ ਚੈਨਲ ਦੇ ਉੱਤੇ ਜਿੱਥੇ ਜਿੱਥੇ ਉਹ ਚੱਲਦੀ ਹੈ ਇੰਟਰਵਿਊ। ਪਰ ਪੱਤਰਕਾਰਾਂ ਦਾ ਜਿਹੜਾ ਕੰਮ ਨਾਰਦ ਮੁਨੀ ਵਾਲਾ, ਜਿਵੇਂ ਕਹਿੰਦਾ ਹੁੰਦਾ ਮੈਂ, ਜਾਣ ਕੇ controversy ਕਰਕੇ ਉੱਥੇ ਜਾ ਕੇ ਉਹਨੂੰ ਦੱਸਣਾ, ਉਹ ਬੰਦੇ ਨੂੰ ਉਹਦੇ ਨਾਲ ਗੱਲ ਕਰਨੀ, ਉਹਨੂੰ ਕਹਿਣਾ ਜਾ ਕੇ ਵੀ ਭਾਈ ਤੈਨੂੰ ਖੇੜੀ ਵਾਲਾ ਆਹ ਕੁਛ ਕਹਿੰਦਾ, ਤੇ ਦੂਜੇ ਕੋਲ ਜਾ ਕੇ ਕਹਿਣਾ ਵੀ ਤੈਨੂੰ ਭਾਈ ਜਿਹੜਾ ਆਹ ਕੁਛ ਕਹਿੰਦਾ ਬੰਦਾ ਜਿਹੜਾ ਤੇਰਾ ਐਂਟੀ ਪਾਰਟੀ ਦਾ ਬੰਦਾ। ਸੋ ਇਹ ਆਪਣੇ ਪੱਤਰਕਾਰਾਂ ਦਾ ਕੰਮ ਅੱਜ ਕੱਲ੍ਹ। ਇਹਨਾਂ ਕੋਲ ਪੰਜਾਬ ਦੇ ਵਿੱਚ ਸਿਰਫ ਘੋੜੇ ਵਾਲਾ ਮੁੱਦਾ ਰਹਿ ਗਿਆ, ਹੋਰ ਇਹਨਾਂ ਕੋਲ ਕੁਛ ਨਹੀਂ ਹੈਗਾ। ਇਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਭਾਈ ਜਿਹੜੀਆਂ ਲੋਕਾਂ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕਈ ਬੰਦੇ ਜਿਹੜੇ ਵਿਚਾਰੇ ਤਕਰੀਬਨ ਦੋ ਸਾਲ ਦਾ ਸਮਾਂ ਸਮਾਂ ਹੋ ਗਿਆ, ਉਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਭਾਈ ਚਲੋ ਤੁਸੀਂ ਸਾਨੂੰ ਕਹਿ ਦਿੰਦੇ ਹੋ ਭਾਈ ਸਿੱਖ ਵਿਰੋਧੀ ਹਾਂ ਅਸੀਂ, ਚਲੋ ਅੱਜ ਭਾਈ ਉਹਦੀ ਸਪੋਰਟ ਕਰ ਦਿੰਦੇ ਹਾਂ ਅਸੀਂ, ਜੋ ਆਪਣਾ ਚੜਿਆ ਹੋਇਆ ਉੱਤੇ ਵੀਰ ਫੌਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ, ਕਿੱਦਾਂ ਹੱਸੀ ਗੱਲ ਬਾਈ ਸਾਰਿਆਂ ਨੂੰ, ਉਹਦੇ ਲਈ ਇਹਨਾਂ ਦਾ ਮੁੱਦਾ ਚੱਕਣਾ ਜ਼ਿਆਦਾ ਜ਼ਰੂਰੀ ਨਹੀਂ। ਪਰ ਘੋੜਿਆਂ ਦਾ, ਮੱਝਾਂ ਦਾ ਤੇ ਹੋਰ ਆਪਣੇ ਬੱਕਰੀਆਂ ਦਾ, ਕਈ ਭਾਈ ਇਦਾਂ ਦੇ ਮੁੱਦੇ ਆਪਣੇ ਪੱਤਰਕਾਰ ਚੱਕਦੇ ਨੇ। ਸੋ ਇਹਨਾਂ ਨੂੰ ਇਹ ਚੀਜ਼ ਤੋਂ ਥੋੜ੍ਹਾ ਜਿਹਾ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਦੇ ਅਸਲ ਮੁੱਦਿਆਂ ਤੇ ਗੱਲ। ਅਸਲ ਇਹਨਾਂ ਦਾ ਇੱਕ ਗੱਲ ਹੋਰ ਵੀ ਆ, ਇੱਕ ਪੱਤਰਕਾਰ ਨੂੰ ਪੁੱਛਿਆ ਸੀ ਫੋਨ ਲਾ ਕੇ, ਉਹਦੀ ਤੁਹਾਨੂੰ ਅਸੀਂ ਤੁਹਾਡੇ ਲਾਈਵ ਦੇ ਵਿੱਚ ਉਹਨੂੰ ਕਾਲ ਲਾਵਾਂਗੇ ਆਪਾਂ, ਜਿਹੜਾ ਆਉਣ ਵਾਲੀ ਲਾਈਵ ਹੋਊਗੀ ਉਹ 'ਚ ਕਾਲ ਕਰਾਂਗੇ ਆਪਾਂ ਨੂੰ। ਉਹਨੂੰ ਪੁੱਛਿਆ ਗਿਆ ਵੀ ਤੁਸੀਂ ਇਹ ਪੰਜਾਬ ਦੇ ਬਾਕੀ ਮੁੱਦੇ ਛੱਡ ਕੇ, ਐਜੂਕੇਸ਼ਨ ਦਾ ਮੁੱਦਾ ਛੱਡ ਕੇ, ਪੰਜਾਬ ਦੇ ਹੋਰ ਕਈ ਮਸਲੇ ਨੇ ਬੰਦੀ ਸਿੰਘਾਂ ਦਾ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਦੇ ਨੇ, ਵੀ ਉਹਨਾਂ ਦੇ ਘਰਦਿਆਂ ਦੇ ਇੰਟਰਵਿਊ ਲੈਣ ਦੀ ਬਜਾਏ, ਵੀ ਪੁੱਛਣ ਦੀ ਬਜਾਏ ਲੋਕਾਂ ਨੂੰ ਵੀ ਉਹਨਾਂ ਦਾ ਕੀ ਮਤਲਬ ਸਰਕਾਰ ਵੱਲੋਂ ਉਹਨਾਂ ਦੇ ਕੀ ਰੋਸ ਨੇ, ਜਾਂ ਮੰਨ ਲਓ ਵੀ ਉਹਨਾਂ ਨੇ ਸਰਕਾਰ ਨੇ ਅੱਜ ਤੱਕ ਉਹਨਾਂ ਨਾਲ ਕੀ ਕੀਤਾ, ਜਾਂ ਜਿਹੜੇ ਪੰਥਕ ਆਪਣੇ ਆਪ ਨੂੰ ਕਹਾਉਂਦੇ ਨੇ, ਕੋਈ ਪੰਥਕ ਉਹਨਾਂ ਦੇ ਘਰ ਕੋਲ ਆਇਆ, ਕਿਸੇ ਨੇ ਆ ਕੇ ਉਹਨਾਂ ਦੀ ਹੈਲਪ ਕੀਤੀ ਜਾਂ ਕਿਸੇ ਉਹਨਾਂ ਦੀ ਗੱਲਬਾਤ ਕੀਤੀ? ਪਰ ਇਹ ਜਿਹੜੇ ਲੋਕ ਨੇ ਇਹ ਕੀ ਕਰਦੇ ਨੇ ਜੀ, ਇਹਨਾਂ ਨੇ ਸਿਸਟਮ ਇਹ ਬਣਾ ਲਿਆ ਜੀ, ਜਿਹੜਾ ਜਿਵੇਂ ਕਹਿੰਦੇ ਵੀ ਇਹ ਟਾਈਮ ਦੇ ਵਿੱਚ ਜਿਵੇਂ ਵਿਕਦਾ ਚੁੰਮੇ ਵਾਲੀ ਭਾਬੀ ਹੋਈ ਜਾਂ ਸੋਨੂ ਸੀਤੋ ਵਾਲਾ ਹੋਇਆ, ਕਈ ਤਾਂ ਇੱਦਾਂ ਇੱਦਾਂ ਦੇ ਵੀ ਜਿਹੜੇ ਪੌਡਕਾਸਟ ਵੀ ਕਰਦੇ ਨੇ ਨਾ ਬੜੇ ਤਕੜੇ ਤਕੜੇ, ਉਹਨਾਂ ਵਿੱਚ ਵੀ ਇਹੋ ਜਿਹੇ ਬੰਦੇ ਬੈਠੇ ਹੁੰਦੇ ਨੇ ਜਿੱਥੇ ਮਤਲਬ ਜਾਣੀ ਕਿ ਵੀ ਇੱਦਾਂ ਦੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਵੀ ਭਾਈ ਬਾਬੇ ਨੇ ਆਹ ਕੁਛ ਕਰਤਾ। ਹਾਲਾਂਕਿ ਜੇ ਪ੍ਰਮੋਸ਼ਨ ਆਪਾਂ ਦੇਖੀ ਜਾਈਏ, ਆਹ ਤੁਸੀਂ ਇੰਟਰਵਿਊ ਚੱਕ ਲਓ ਬਾਬੇ ਦੇ ਜਿਹੜੇ ਪੁਰਾਣੇ ਨੇ, ਹੁਣ ਵਾਲੇ ਵੀ ਇੰਟਰਵਿਊ ਜਿਹੜੇ ਹੋਏ ਨੇ, ਉਹਨਾਂ 'ਚ ਤਕਰੀਬਨ ਇੱਕ ਚੀਜ਼ ਪ੍ਰਮੋਟ ਕੀਤੀ ਗਈ ਆ, ਡੋਡੇ, ਭੁੱਕੀ, ਫੀਮ ਖਾਓ ਜੀ, ਇਹ ਕਰੋ। ਚਲੋ ਮੈਂ ਇੱਕ ਗੱਲ ਇੱਥੇ ਕਹਿ ਦਿੰਦਾ, ਵੈਸੇ ਉੱਦਾਂ ਆਪਾਂ ਜਿਵੇਂ ਕਹਿੰਦੇ ਵੀ ਭਾਈ ਇਹ ਗੱਲ ਜ਼ਿਆਦਾ ਚੰਗੀ ਜਿਹੀ ਨਹੀਂ ਹੈਗੀ ਕਹਿਣ ਨੂੰ, ਚਲੋ ਕਹਿ ਦਿੰਦੇ ਹਾਂ ਫਿਰ ਵੀ ਆਪਾਂ ਦਿਲ 'ਚ ਗੱਲ ਰੱਖੀ ਦੀ ਨਹੀਂ ਹੁੰਦੀ। ਬਾਬੇ ਦਾ ਘੋੜਿਆਂ ਦੇ ਜਾਨਵਰਾਂ ਪ੍ਰਤੀ ਪਿਆਰ ਦੇਖ ਕੇ ਇੱਥੋਂ ਸ਼ੱਕ ਜ਼ਰੂਰ ਪੈ ਜਾਂਦਾ ਵੀ ਜਿਹੜੀ ਕੁੜੀ ਨਾਲ ਉਹਦਾ ਵਿਆਹ ਹੋਇਆ ਸੀਗਾ ਭਾਈ ਉਹ ਸਹੀ ਸੀ ਆਪਣੀ ਜਗ੍ਹਾ ਤੇ, ਕਿਉਂਕਿ ਬਾਬੇ ਦੀ ਜਿਹੜੀਆਂ ਗੱਲਾਂ ਨੇ ਜਾਂ ਬਾਬਾ ਜੋ ਗੱਲਾਂ ਕਰ ਰਿਹਾ ਉਹਦੇ ਵਿੱਚੋਂ ਕਹਿ ਰਿਹਾ ਮੈਨੂੰ ਲਿੱਦ ਸੁੰਘੀ ਤੋਂ ਬਿਨਾਂ ਫੀਮ ਨਹੀਂ ਚੜ੍ਹਦੀ, ਮੈਨੂੰ ਜੀ ਜਦ ਤੱਕ ਮੈਂ ਉਹਦੀ ਸੱਸ ਵੱਲੋਂ ਜਿਹੜੀ ਗੱਲਾਂ ਕਹੀਆਂ ਗਈਆਂ ਨੇ ਵੀ ਭਾਈ ਮੈਨੂੰ ਔਸ਼ੋ ਦੀ ਵੀਡੀਓ ਭੇਜਦਾ ਰਿਹਾ ਜੀ, ਇਹ ਇਹ ਜੀ ਹਫਤਾ ਹਫਤਾ ਤਿੰਨ ਤਿੰਨ ਹਫਤੇ ਨਹਾਉਂਦਾ ਨਹੀਂ ਜੀ, ਬਥੇਰਾ ਕੁਛ ਉੱਥੇ ਹੋਇਆ ਉਹਨਾਂ ਦੀ ਗੱਲਾਂ ਬਾਤਾਂ। ਪਰ ਸਾਡੇ ਪੱਤਰਕਾਰ ਜਿਵੇਂ ਕਹਿੰਦੇ ਵੀ ਭਾਈ ਇਹਨਾਂ ਨੂੰ ਇਹ ਮੁੱਦਾ ਚੱਕਣਾ ਬੜਾ ਜ਼ਰੂਰੀ ਹੈ। ਇਹ ਸੀਗੀ ਮੇਰੀ ਬਾਬੇ ਤੇ ਘੋੜਿਆਂ ਦੇ ਉੱਤੇ ਗੱਲ। ਬਾਕੀ ਇਹ ਘੋੜੇ ਦਾ ਕੀ ਹੋਇਆ, ਹਾਲਾਂਕਿ ਉੱਥੇ ਜਿਹੜੇ ਅਸਲ ਚੈਂਪੀਅਨ ਜਿਹੜੇ ਹੁੰਦੇ ਨੇ ਘੋੜੇ ਨਾ, ਉਹਨਾਂ ਦੀ ਲੱਗਦੀਆਂ ਨੇ ਰੇਸਾਂ ਜੇ ਦੇਖਿਆ ਜਾਵੇ ਇਹ ਚੀਜ਼ ਦੇ ਵਿੱਚ। ਪਰ ਆਪਣੇ ਵਾਲੇ ਜਿਹੜੇ ਮੇਲਾ ਕਰਾਉਂਦੇ ਨੇ ਵੀ ਘੋੜੇ ਦੇ ਪਿੰਡੇ ਤੇ ਮੱਖੀ ਬਹਿੰਦੀ ਆ ਜਾਂ ਘੋੜੇ ਦੇ ਵਿੱਚ ਕੀ ਲੱਛਣ ਨੇ ਜਾਂ ਘੋੜੇ ਦੇ ਕੰਨ ਜੁੜਦੇ ਨੇ ਜਾਂ ਖੁੱਲੇ ਨੇ, ਇਹ ਇਹ ਅਸਲ ਜਿਹੜੀਆਂ ਰੇਸਾਂ ਹੁੰਦੀਆਂ ਨੇ ਘੋੜੇ ਕਦੇ ਜਾ ਕੇ ਦੇਖ ਵੀ ਜੌਕੀ ਕੀ ਹੁੰਦੇ ਨੇ ਜਿਹੜੇ ਜੌਕੀ ਕਰਦੇ ਹੁੰਦੇ ਨੇ ਕੰਮ ਇਹ। ਸੋ ਇਹ ਸੀਗੀ ਮੇਰੀ ਗੱਲ ਘੋੜਿਆਂ ਦੇ ਉੱਤੇ। ਪਰ ਆਪਣੇ ਪਿੰਡਾਂ ਵਾਲੇ ਜਾਂ ਆਪਣੇ ਜਿਵੇਂ ਕਹਿੰਦੇ ਵੀ ਜਿਹੜੀ ਚੀਜ਼ ਦੀ ਨੌਲੇਜ ਨਹੀਂ ਹੈਗੀ ਉਹ ਚੀਜ਼ ਪਿੱਛੇ ਜ਼ਿਆਦਾ ਭੱਜਣਾ ਪਸੰਦ ਕਰਦੇ। ਕੋਈ ਕਹਿੰਦਾ ਜੀ ਮੇਰਾ ਘੋੜਾ ਦਸ ਕਰੋੜ ਦਾ ਹੋ ਗਿਆ, ਕੋਈ ਕਹਿੰਦਾ ਜੀ ਮੈਂ ਪੰਜ ਕਰੋੜ ਦਾ, ਮੈਨੂੰ ਬੰਦੇ ਆਫਰ ਕਰਨ ਆ ਕੇ ਪੈਸੇ ਚੱਕ ਕੇ, ਪਰ ਮੈਂ ਨਹੀਂ ਦਿੱਤਾ, ਮੈਂ ਨਹੀਂ ਵੇਚਣਾ। ਦੱਸਣਾ ਪਰ ਲੋਕਾਂ 'ਚ ਉਹਨਾਂ ਨੇ ਜ਼ਰੂਰ ਆ ਵੀ ਸਾਡਾ ਘੋੜਾ ਇੱਥੇ ਤੱਕ ਲੱਗਿਆ। ਜੇ ਤੈਨੂੰ ਕੋਈ ਇੰਟਰਸਟ ਹੀ ਨਹੀਂ ਵੇਚਣ ਦਾ, ਫਿਰ ਉਹਦੀ ਜਿਹੜੀ ਵੈਲਿਊ ਆ ਜਾਂ ਉਹਦੀ ਕੀਮਤ ਜਿਹੜੀ ਤੂੰ ਦੱਸ ਰਿਹਾ, ਇਹਦਾ ਮਤਲਬ ਤੂੰ ਘੋੜੇ ਨੂੰ ਉਹਦੀ ਉਹਦੀ ਵੈਲਿਊ ਤੋਂ ਉੱਤੇ ਉਹਨੂੰ ਚੱਕ ਰਿਹਾ। ਸੋ ਇੱਥੋਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਸੰਕੋਚ ਕਰਨਾ ਚਾਹੀਦਾ ਵੀ ਭਾਈ ਇਹ ਚੀਜ਼ ਦਾ ਕੋਈ ਮਤਲਬ ਨਹੀਂ ਬਣਦਾ, ਜੇ ਤੁਸੀਂ ਵੇਚਣਾ ਹੀ ਨਹੀਂ ਫਿਰ ਜਿਹੜੀ ਤੁਸੀਂ ਉਹਦੀ ਪ੍ਰਾਈਸ ਦੱਸ ਰਹੇ ਹੋ ਭਾਈ ਲੋਕਾਂ 'ਚ ਬੈਠ ਕੇ, ਉਹ ਵੀ ਗਲਤ ਹੈ ਕਿਸਮ ਦਾ। ਇਹ ਸੀਗੀ ਮੇਰੀ ਗੱਲ ਘੋੜਿਆਂ ਦੇ ਉੱਤੇ। ਆਓ ਜੀ ਆਪਾਂ ਗੱਲ ਕਰੀਏ ਜਿਹੜੀ ਮੇਨ ਗੱਲ ਮੈਂ ਕਰਨਾ ਅੱਜ, ਫੇਰ ਭੇਡਾਂ ਮੁੰਨਣੀ ਸ਼ੁਰੂ ਕਰੀਏ ਆਪਾਂ। ਇਹਨਾਂ ਦੇ ਜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਬੋਤਲਾਂ ਆਪਣੇ ਵੋਟਾਂ ਹੋ ਕੇ ਹਟੀਆਂ ਨੇ ਹੁਣ, ਜਿਹੜੀਆਂ ਆਪਣੇ ਤੁਸੀਂ ਦੇਖੀਆਂ ਹੋਣੀਆਂ ਨੇ। ਕੁਝ ਕੁ ਸਾਡੇ ਕੋਲ ਚੀਜ਼ਾਂ ਪਹੁੰਚੀਆਂ ਨੇ ਜਿਹੜੀਆਂ ਮਤਲਬ ਜਾਣੀ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਭਾਈ ਇੱਕ ਤਾਂ ਜਿਹੜਾ ਇਹਨਾਂ ਦਾ ਮੁੱਖ ਬੁਲਾਰਾ ਚਮਕੌਰ ਧੁੰਨ, ਉਹਦੇ ਵੀ ਆਪਾਂ ਗੱਲ ਕਰਨੀ ਅੱਜ। ਉਹਦਾ ਮੈਂ ਤੁਹਾਨੂੰ ਇੱਕ ਇੰਟਰਵਿਊ ਵੀ ਸੁਣਾਉਣਾ। ਉਹਦੇ ਭਾਈ ਪਿੰਡ ਦੀ ਲਿਸਟ ਆਈ ਸਾਡੇ ਕੋਲ। ਉਹ ਕਹਿੰਦਾ ਹੁੰਦਾ ਸੀ, ਉਹਦਾ ਇੱਕ ਬਿਆਨ ਪਿਆ ਸੀ ਪਤੰਦਰ ਦਾ, ਉਹ ਸਾਡੇ ਕੋਲ ਪਿਆ, ਚਲੋ ਕੱਢ ਕੇ ਤੁਹਾਨੂੰ ਲਾਵਾਂਗੇ ਅਸੀਂ ਇੱਥੇ। ਉਹ ਕਹਿੰਦਾ ਭਾਈ ਅਸੀਂ ਸਾਡੇ ਪਿੰਡ 'ਚ, ਕਹਿੰਦਾ ਬਾਕੀ ਪੰਜਾਬ ਦਾ ਪਤਾ ਨਹੀਂ, ਵੀ ਅਸੀਂ ਇੱਕ ਇੱਕ ਪਾਰਟੀ ਭਾਊ ਵਾਲੀ ਪਾਰਟੀ ਨਾਲ ਜੁੜੇ ਹੋਏ ਹਾਂ। ਤੇ ਉਹ ਕਹਿੰਦਾ ਮੈਂ ਆਪਣੇ ਪਿੰਡ ਦੀ ਗਰੰਟੀ ਲੈਣਾ ਜੇ ਭਾਈ ਪਿੰਡ ਦੇ ਵਿੱਚ ਮੇਰੇ ਕੋਈ ਹੋਰ ਪਾਰਟੀ ਦਾ ਬੰਦਾ ਨਹੀਂ ਖੜੂਗਾ, ਸਿਰਫ ਮਤਲਬ ਜਾਣੀ ਕਿ ਵੀ ਜਿਹੜੀ ਭਾਊ ਦੀ ਵੱਲੋਂ ਪਾਰਟੀ ਸਿਲੈਕਟ ਹੋਊਗੀ ਵੀ ਉਹੀ ਪਾਰਟੀ ਦਾ ਬੰਦਾ ਖੜੂਗਾ। ਲਓ ਜੀ ਸਾਡੇ ਕੋਲ ਪਹੁੰਚੀ ਲਿਸਟ। ਲਿਸਟ ਦੇ ਵਿੱਚ ਹੁਣ ਅਸੀਂ ਉਹ ਲਿਸਟ ਰੱਖਾਂਗੇ ਬਾਹਰ। ਉੱਥੇ ਭਾਈ ਉਹਦੇ ਪਿੰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਕਈ ਇਦਾਂ ਦੇ ਮਤਲਬ ਜਾਣੀ ਕਿ ਵੀ ਉੱਥੇ ਵੋਟਰ ਖੜੇ ਨੇ, ਮਤਲਬ ਜਿਹੜੇ ਕੈਂਡੀਡੇਟ ਨੇ ਜਿਹਨਾਂ ਦੀ ਪਾਰਟੀਆਂ ਦੇ। ਤੇ ਇਹ ਕਹਿਣਾ ਸੀਗਾ ਜੀ ਭਾਈ ਮੈਂ ਆਪਣੇ ਪਿੰਡ ਦੇ ਵਿੱਚੋਂ ਕਿਸੇ ਬੰਦੇ ਨੂੰ ਮਤਲਬ ਖੜ੍ਹਨ ਨਹੀਂ ਦਿੰਦਾ।
ਇਹ ਹੈ ਨਾ ਪਿੰਡਾਂ ਇਹਨਾਂ ਲੋਕਾਂ ਦੀ ਮਤਲਬ ਕਿ ਇੱਥੇ ਤੱਕ ਪਹੁੰਚ ਵੀ ਭਾਈ ਇਹਨਾਂ ਦੀ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ। ਤੇ ਬਾਕੀ ਜਿਹੜੀਆਂ ਵੋਟਾਂ ਹੋ ਕੇ ਹਟੀਆਂ ਨੇ, ਜੋ ਜਾਣੀ ਕਿ ਚਲੋ ਬਾਕੀ ਰਿਜ਼ਲਟ ਬੁੱਧਵਾਰ ਨੂੰ ਪਤਾ ਆਪਾਂ ਨੂੰ ਲੱਗੇ ਜਾਣਾ ਵੀ ਕੀ ਹਿਸਾਬ ਕਿਤਾਬ ਆ। ਐਤਕੀ ਭਾਈ ਇਹਨਾਂ ਦੇ ਹਾਲਾਤ ਜਿਹੜੇ ਮਾੜੇ ਨੇ, ਜਿਹੜੇ ਇਹਨਾਂ ਨੇ ਬੰਦੇ ਖੜਾਏ ਸੀਗੇ ਆਪਣੇ ਆਪਣੇ, ਭਾਈ ਕਿਸੇ ਨੂੰ ਵੋਟਾਂ ਨਹੀਂ ਪਈਆਂ ਕਿਸੇ ਨੂੰ। ਬਾਕੀ ਬੁੱਧਵਾਰ ਨੂੰ ਗੱਲ ਕਲੀਅਰ ਹੋ ਜਾਣੀ ਆ। ਤੇ ਰਹੀ ਗੱਲ ਹੁਣ ਕਰੀਏ ਆਪਾਂ ਚਮਕੌਰ ਧੁੰਨ ਦੇ ਉੱਤੇ। ਚਮਕੌਰ ਧੁੰਨ ਦੀ ਇੱਕ ਇੰਟਰਵਿਊ ਆਈ ਹੈ ਜੀ। ਇੰਟਰਵਿਊ ਦੇ ਵਿੱਚ ਜਾਣੀ ਕਿ ਗੱਲਾਂ ਆਪਾਂ ਕਰਨੀਆਂ ਸੀਗੀਆਂ ਮਨਦੀਪ ਦੀ ਜਦ ਹੋਈ ਸੀ ਨਾ ਆਪਣੇ ਵੋਟਾਂ ਹੋਈਆਂ ਸੀਗੀਆਂ ਜਿਮਨੀ ਚੋਣ, ਉਹ ਜਦ ਦੀ ਇੰਟਰਵਿਊ ਉਹ ਤੇ ਆਪਾਂ ਗੱਲਬਾਤ ਕਰਨੀ। ਚਲੋ ਅੱਜ ਥੋੜ੍ਹਾ ਜਿਹਾ ਟਾਈਮ ਲੱਗਿਆ ਤੇ ਉਹ ਤੇ ਆਪਾਂ ਕਰਨੀ ਗੱਲਬਾਤ। ਮੈਂ ਪਹਿਲਾਂ ਤੁਹਾਨੂੰ ਇੰਟਰਵਿਊ ਸੁਣਾਉਣਾ, ਫਿਰ ਆਪਾਂ ਕਰਦੇ ਹਾਂ ਗੱਲਬਾਤ ਉਹ ਤੇ ਵੀ ਚਮਕੌਰ ਧੁੰਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਛ ਖੱਟਿਆ, ਕੀ ਕੁਛ ਪਾਇਆ, ਜਾਂ ਕੀ ਬੰਦੇ ਦੀ ਆਊਟਪੁੱਟ ਆ, ਜਾਂ ਕੀ ਬੰਦੇ ਨੇ ਆਪਣੀ ਜ਼ਿੰਦਗੀ ਦੇ ਅੰਦਰ ਕੁਛ ਸਿੱਖਿਆ। ਤੇ ਇਹ ਬੰਦੇ ਦੇ ਮਤਲਬ ਆਪਾਂ ਗੱਲ ਕਰਦੇ ਹਾਂ। ਤੇ ਮੈਂ ਤੁਹਾਨੂੰ ਸੁਣਾਉਣਾ ਵੀਡੀਓ, ਵੀਡੀਓ ਸੁਣਾ ਕੇ ਫਿਰ ਆਪਾਂ ਕਰਦੇ ਹਾਂ ਗੱਲਬਾਤ। ਸੁਣੋ ਜੀ ਕੀ ਕਹਿੰਦੇ ਨੇ ਚਮਕੌਰ ਧੁੰਨ ਜੀ।
ਮੇਰੀ ਸਤਾਈ ਕੁ ਸਾਲ ਉਮਰ ਹੈ ਤੇ ਸਤਾਈਆਂ ਕੁ ਸਾਲਾਂ ਦੇ ਵਿੱਚ ਮੈਂ ਸਭ ਤੋਂ ਪਹਿਲੀ ਵੋਟ bhai amritpal singh ਨੂੰ ਪਾਈ ਸੀ ਐਰਕੀ ਐਮਪੀ ਇਲੈਕਸ਼ਨ ਦੇ ਵਿੱਚ। ਉਹਦੇ ਤੋਂ
ਕਹਿੰਦਾ ਮੇਰੀ ਸਤਾਈ ਸਾਲ ਦੀ ਉਮਰ ਆ, ਸਤਾਈ ਸਾਲ ਦੇ ਵਿੱਚ ਕਹਿੰਦਾ ਪਹਿਲੀ ਵੋਟ ਮੈਂ ਅੰਮ੍ਰਿਤਪਾਲ ਨੂੰ ਪਾਈ ਸੀ। ਮੇਰੇ ਹਿਸਾਬ ਨਾਲ ਉਹਨੇ ਪਹਿਲੀ ਹੀ ਵੋਟ ਆਪਣੀ ਖਰਾਬ ਕਰ ਲਈ, ਜਦ ਤੱਕ ਕਿ ਇਹ ਚੀਜ਼ ਦਾ ਮਤਲਬ ਨਹੀਂ ਕਿ ਅੰਦਾਜ਼ਾ ਲੱਗ ਰਿਹਾ। ਉਹਦਾ ਕਾਰਨ ਕੀ ਆ, ਉਹ ਕੁਛ ਕੁ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਸਾਲ ਤੱਕ, ਡੇਢ ਕੁ ਸਾਲ ਤੱਕ ਹੋਰ ਪਤਾ ਲੱਗਣਾ ਰਿਹਾ। ਇਹਨਾਂ ਬੰਦਿਆਂ ਨੇ ਜਿਵੇਂ ਮਤਲਬ ਜਾਣੀ ਕਿ ਵੀ ਸਾਰੀ ਉਮਰ ਇਹ ਚੀਜ਼ ਜਿਹੜੀ ਇਹ ਕਹਿ ਰਿਹਾ ਵੀ ਮੇਰੀ ਸਤਾਈ ਸਾਲ ਦੀ ਉਮਰ ਆ, ਵੀ ਪਹਿਲੀ ਵਾਰ ਵੋਟ ਮੈਂ ਅੰਮ੍ਰਿਤਪਾਲ ਨੂੰ ਪਾਈ ਸੀ, ਇਹਦਾ ਮਤਲਬ ਕਿ ਹਾਲਾਂਕਿ ਇਹ ਝੂਠ ਬੋਲ ਰਿਹਾ ਹੋਊਗਾ ਭਾਈ ਨੇ ਕਿਤੇ ਪਹਿਲਾਂ ਕਿਤੇ ਵੋਟਾਂ ਨਹੀਂ ਪਾਈਆਂ ਹੋਣਗੀਆਂ, ਕਿਉਂਕਿ ਜੇ ਅੰਮ੍ਰਿਤਪਾਲ ਦੇ ਘਰ ਦੇ ਮੰਨਦੇ ਨੇ ਵੀ ਅਸੀਂ ਕਾਂਗਰਸ ਨੂੰ ਵੀ ਵੋਟਾਂ ਪਾਈਆਂ ਨੇ ਤੇ ਅਸੀਂ ਅਕਾਲੀ ਵੀ ਰਹੇ ਹਾਂ ਜੀ, ਅਸੀਂ ਆਮ ਆਦਮੀ ਪਾਰਟੀ ਨੂੰ ਵੀ ਪਾਈਆਂ, ਤਾਂ ਇਹ ਵੀ ਕਿਤੇ ਨਾ ਕਿਤੇ ਵੋਟਾਂ ਇਹਨਾਂ ਨੇ ਪਾਈਆਂ ਹੋਣਗੀਆਂ, ਪਰ ਇਹ ਬੋਲਦਾ ਝੂਠ। ਚਲੋ ਕੋਈ ਗੱਲ ਨਹੀਂ, ਜੇ ਕਹਿੰਦਾ ਭਾਈ ਸਤਾਈ ਸਾਲ 'ਚ ਪਹਿਲੀ ਵਾਰ ਵੋਟ ਪਾਈ ਆ, ਇਹਦਾ ਮਤਲਬ ਇਹ ਬਣਦਾ ਵੀ ਅਠਾਰਾਂ ਸਾਲ ਤੋਂ ਲੈ ਕੇ ਸਤਾਈ ਤੱਕ, ਸਤਾਈ ਸਾਲ ਤੱਕ ਇਹਨਾਂ ਨੇ ਵੋਟ ਦਾ ਬਾਈਕਾਟ ਕੀਤਾ ਇਹ ਬੰਦਿਆਂ ਨੇ। ਤੇ ਸਤਾਈ ਸਾਲ ਦੀ ਉਮਰ ਚ ਆ ਕੇ ਕਹਿੰਦਾ ਪਹਿਲੀ ਵਾਰ ਵੋਟ ਮੈਂ ਪਾਈ ਆ ਅੰਮ੍ਰਿਤਪਾਲ ਨੂੰ, ਤੇ ਪਹਿਲੀ ਵੋਟ ਹੀ ਬੰਦੇ ਨੇ ਕੀਤੀ ਆਪਣੀ ਖਰਾਬ। ਉਹਦਾ ਕਾਰਨ ਕੀ ਆ? ਵੋਟ ਇਹੋ ਜਿਹੀ ਪਾਈ, ਇਹੋ ਜਿਹੇ ਮਨਹੂਸ ਹੱਥਾਂ ਨਾਲ ਵੋਟ ਦੱਬਿਆ ਬਟਨ, ਇਹ ਨਾ ਤਾਂ ਉਹ ਬਾਹਰ ਨਿਕਲ ਚੱਕਿਆ, ਨਾ ਉਹਨੇ ਕੋਈ ਕੰਮ ਕਰਾਇਆ, ਜਿੱਥੇ ਉਹਦੇ ਲੋਕ ਖੜੇ ਸੀਗੇ ਉੱਥੇ ਦੇ ਉੱਥੇ ਰਹਿ ਗਏ। ਸੁਣੀਏ ਕਾਂ ਕੀ ਕਹਿੰਦਾ ਬੰਦਾ ਇਹ।
ਪਹਿਲਾਂ ਕਿਸੇ ਬੰਦੇ ਨੂੰ ਮੈਂ ਵੋਟ ਨਹੀਂ ਪਾਈ। ਖਾਲਸਾ ਰਾਜ ਇਸ ਤਰ੍ਹਾਂ ਦਾ ਰਾਜ ਆ ਵੀ ਜਿਹਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਫਲਸਫੇ ਤੇ ਰੱਖੀ ਜਾਊਗੀ,
ਇੱਕ ਇਹ ਇਹਨਾਂ ਦੀ ਦੋਗਲੀ ਗੱਲ ਬੜੀ ਤਕੜੀ ਹੈ ਵੀ ਦੇਖ ਲਿਓ, ਇਹਦੇ ਇਹ ਇੰਟਰਵਿਊ ਚੱਕ ਲਿਓ ਇਹਦੇ ਪੁਰਾਣੇ। ਅੱਜ ਜਿੱਥੇ ਪ੍ਰਚਾਰ ਕਰਨ ਜਾਂਦਾ ਉੱਥੇ ਖਾਲਿਸਤਾਨ ਦੀ ਗੱਲ ਕਰਦਾ ਸੀ, ਅੱਜ ਇਹ ਖਾਲਸਾ ਰਾਜ ਦੇ ਉੱਤੇ ਆ ਗਏ ਇਹ ਲੋਕ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਨੇ। ਅਨੰਦਪੁਰ ਸਾਹਿਬ ਦਾ ਮਤੇ ਦੇ ਵਿੱਚ ਜਿਹੜਾ ਕੁਝ ਭਾਈ ਕਪੂਰ ਸਿੰਘ ਨੇ ਲਿਖਿਆ ਹੋਇਆ ਸੀਗਾ, ਮੈਨੂੰ ਨਹੀਂ ਲੱਗਦਾ ਸੀ ਉਹ ਚੀਜ਼ਾਂ ਹੋਰ ਐਡ ਕਰਨ ਦੀ ਆਪਾਂ ਨੂੰ ਲੋੜ ਸੀ, ਉਹ ਪੰਜਾਬ ਦੇ ਪੂਰੇ ਹੱਕ ਬੋਲਦੇ ਸੀ ਕੁਝ। ਪਰ ਇਹਨਾਂ ਨੇ ਮਾਘੀ ਵਾਲੇ ਦਿਨ ਅਨੰਦਪੁਰ ਸਾਹਿਬ ਦੇ ਮਤੇ ਉੱਤੇ ਪਹਿਰਾ ਦੇਣ ਦੀ ਬਜਾਏ ਪੰਜ ਮਤੇ ਆਪਣੇ ਨਵੇਂ ਹੋਰ ਵਿੱਚ ਉਹਦੇ ਐਡ ਕਰ ਲਏ। ਇਹ ਲੋਕਾਂ ਦਾ ਸਿਸਟਮ ਆ, ਪੁਰਾਣਾ ਇਤਿਹਾਸ ਚੇਂਜ ਕਰਨ ਨੂੰ ਫਿਰਦੇ ਨੇ ਵੀ ਅਸੀਂ ਵੱਧ ਇੰਟੈਲੀਜੈਂਟ ਆ, ਵੀ ਅਸੀਂ ਜਿਹੜੇ ਕੁਝ ਸੋਚਾਂਗੇ ਜਾਂ ਕਰਾਂਗੇ। ਜੇ ਮੰਨ ਲਓ ਪੁਲਿਸ ਦੇ ਅਧਿਕਾਰ ਘੱਟ, ਜਿਹੜੇ ਇਹਨਾਂ ਨੇ ਮਤੇ ਪੜ੍ਹੇ ਸੀਗੇ ਆਪਣੇ ਮਾਘੀ, ਜਿਹੜੇ ਜਿਹੜੇ ਬੰਦੇ ਨੂੰ ਯਾਦ ਹੋਊਗਾ ਜਾ ਕੇ ਪੜ੍ਹੇ ਉਹਨਾਂ ਦੇ ਮਤੇ ਕੀ ਨੇ, ਇੱਕ ਵੀ ਮਤੇ ਉੱਤੇ ਬੰਦੇ ਪਹਿਰਾ ਦੇਣ ਵਾਲੇ ਬੰਦੇ ਨਹੀਂ ਹੈਗੇ, ਇੱਕ ਦੇ ਉੱਤੇ ਵੀ। ਸੁਣੋ ਕਹਾਂ ਕੀ ਕਹਿੰਦੇ ਨੇ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤਾਂ ਦੇ ਉੱਪਰ ਉਹਦੀ ਨੀਂਹ ਰੱਖੀ ਜਾਊਗੀ। ਜਿਸ ਰਾਜ ਦੇ ਵਿੱਚ ਕੁੱਤਾ ਵੀ ਭੁੱਖਾ ਨਹੀਂ ਸੌਂਗਾ। ਜਿਸ ਰਾਜ ਦੇ ਵਿੱਚ ਵਧੀਆ ਸਾਡੇ ਲੀਡਰ ਹੋਣ,
ਜਿਸ ਰਾਜ ਦੇ ਵਿੱਚ ਕਹਿੰਦਾ ਕੁੱਤਾ ਵੀ ਭੁੱਖਾ ਨਹੀਂ ਸੌਂਦਾ। ਦੱਸੋ ਮੈਨੂੰ ਅੱਜ ਦੇ ਟਾਈਮ ਦੇ ਵਿੱਚ ਵੀ ਕਿਹੜਾ ਕੁੱਤਾ ਭੁੱਖਾ ਸੌਂਦਾ? ਅੱਜ ਵੀ ਕੁੱਤਿਆਂ ਨੂੰ ਰੋਟੀ ਕਤੂਰਿਆਂ ਨੂੰ ਲੋਕ ਪਾ ਦਿੰਦੇ ਨੇ। ਤੇ ਇਹ ਲੋਕ ਇਹ ਦੋਗਲੀ ਰਾਜਨੀਤੀ ਖੇਡਦੇ ਨੇ ਵੀ ਸਾਨੂੰ ਇੱਕ ਵਾਰ ਰਾਜ ਦਿਓ ਵੀ ਅਸੀਂ, ਹਾਲਾਂਕਿ ਗੁਰੂ ਸਾਹਿਬ ਦਾ ਹੁਕਮ ਆ, ਗੁਰੂ ਨਾਨਕ ਦੇਵ ਦੀ ਗੱਲ ਕਰਦਾ ਨਾ ਇਹ, ਗੁਰੂ ਨਾਨਕ ਦੇਵ ਜੀ ਦਾ ਤਿੰਨ ਸਿਧਾਂਤਾਂ ਉੱਤੇ ਹੁਕਮ ਆ ਉਹਨਾਂ ਦਾ: ਨਾਮ ਜਪ, ਕਿਰਤ ਕਰ, ਵੰਡ ਛਕ। ਵੰਡ ਛਕਣ ਦਾ ਮਤਲਬ ਕੀ ਆ? ਇਹ ਲੋਕਾਂ ਦਾ ਇਹ ਅਸਲੀ ਚਿਹਰਾ ਇਹਨਾਂ ਲੋਕਾਂ ਦਾ, ਕਿਵੇਂ ਲੋਕਾਂ ਨੂੰ ਪਾਗਲ ਬਣਾਉਂਦੇ ਨੇ, ਕਿਵੇਂ ਲੋਕਾਂ ਦੇ ਦਿਲਾਂ ਨਾਲ ਖੇਡਦੇ ਨੇ, ਇਹ ਇਹ ਲੋਕ ਨੇ। ਹਜੇ ਗਾਹਾਂ ਸੁਣੋ ਕੀ ਕਹਿੰਦੇ।
ਵਧੀਆ ਰਾਜ ਹੋਊਗਾ, ਰਾਜ ਦੀ ਸ਼ਕਤੀ ਬੜੀ ਹੋਊਗੀ। ਇਹ ਜੇ ਅੱਜ ਬੇਰੁਜ਼ਗਾਰੀ ਵਾਲੇ ਹਾਲਾਤ ਹੈ ਪੰਜਾਬ ਨੂੰ, ਜੇਕਰ ਪੰਜਾਬ ਦੇ ਵੱਧ ਅਧਿਕਾਰ ਮਿਲ ਜਾਣ, ਪੰਜਾਬ ਤੇ ਤਾਂ ਨਹੀਂ ਮਾਰਦੇ ਜੇਕਰ ਪੰਜਾਬ ਦੇ ਉੱਪਰ ਰਾਜ ਹੀ ਆਪਣਾ ਹੋ ਗਿਆ।
ਇੱਕ ਮੈਂ ਤੁਹਾਨੂੰ ਗੱਲ ਹੋਰ ਕਲੀਅਰ ਕਰਦਾ ਮੈਂ ਇੱਥੇ, ਇਹ ਮੇਰਾ ਚੈਲੰਜ ਆ ਭਾਈ ਦਲ ਖਾਲਸਾ ਵਾਲਿਆਂ ਨੂੰ ਵੀ ਚੈਲੰਜ ਆ, ਮਾਨ ਪਾਰਟੀ ਵਾਲਿਆਂ ਨੂੰ ਵੀ ਚੈਲੰਜ ਆ, ਹੋਰ ਵੀ ਜਿਹੜੇ ਖਾਲਿਸਤਾਨ ਦੇ ਉੱਤੇ ਪਹਿਰਾ ਦਿੰਦੇ ਨੇ ਹੋਰਾਂ ਨੂੰ ਵੀ ਚੈਲੰਜ ਆ। ਖਾਲਿਸਤਾਨ ਦਾ ਤੁਸੀਂ ਮਤਲਬ ਕੱਢਦੇ ਕੀ ਹੋ? ਖਾਲਿਸਤਾਨ ਦਾ ਮਤਲਬ ਕੋਈ ਵੱਧ ਅਧਿਕਾਰ ਨਹੀਂ। ਖਾਲਿਸਤਾਨ ਦਾ ਮਤਲਬ ਪੰਜਾਬ ਲਈ ਪੂਰੇ ਸੰਪੂਰਨ ਅਧਿਕਾਰ ਨੇ। ਕੁਛ ਨਹੀਂ ਸਾਨੂੰ ਐਡ ਵਿੱਚ ਚਾਹੀਦਾ, ਸਾਨੂੰ ਪੂਰੇ ਦਾ ਪੂਰਾ ਪੰਜਾਬ ਇੱਕ ਅਲੱਗ ਦੇਸ਼ ਚਾਹੀਦਾ ਜਿੱਥੇ ਸਾਡੇ ਲੋਕ ਪੜ੍ਹੇ ਲਿਖੇ ਲੋਕ ਕਮਾਂਡ ਕਰ ਸਕਣ ਇਹ ਚੀਜ਼ ਤੇ, ਨਾ ਕਿ ਇਹੋ ਜਿਹੇ ਅਨਪੜ੍ਹ ਲੋਕ ਜਿਹੜੇ ਦੋਗਲੀ ਰਾਜਨੀਤੀ ਖੇਡਦੇ ਨੇ। ਖਾਲਿਸਤਾਨ ਤੇ ਖਾਲਸਾ ਰਾਜ ਦੇ ਵਿੱਚ ਫਰਕ ਆ। ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਇਹ ਗੱਲ ਕਰਦੇ ਨੇ ਨਾ, ਇਹ ਜਾ ਕੇ ਕਦੇ ਹਿਸਟਰੀ ਪੜ੍ਹਨ, ਪਹਿਲਾਂ ਇਹੀ ਸਿੱਧ ਕਰ ਲੈਣ ਵੀ ਮਹਾਰਾਜਾ ਰਣਜੀਤ ਸਿੰਘ ਦਾ ਅੰਮ੍ਰਿਤ ਛਕਿਆ ਸੀਗਾ। ਜੇ ਮਹਾਰਾਜਾ ਰਣਜੀਤ ਸਿੰਘ ਸੰਪੂਰਨ ਤੌਰ ਤੇ ਰਾਜ ਚਲਾਉਣ ਦੇ ਲਾਇਕ ਸੀਗਾ, ਫਿਰ ਅਕਾਲੀ ਫੁੱਲਾ ਸਿੰਘ ਨੇ ਉਹਨੂੰ ਅਕਾਲ ਤਖਤ ਸਾਹਿਬ ਸੱਦ ਕੇ ਉਹਦੇ ਕੋੜੇ ਕਿਉਂ ਮਾਰੇ? ਇਹ ਗੱਲ ਦਾ ਜਵਾਬ ਦਿਓ, ਇਹ ਗੱਲ ਦਾ ਜਵਾਬ ਦਿਓ। ਮਹਾਰਾਜਾ ਰਣਜੀਤ ਸਿੰਘ ਨੂੰ ਤੁਸੀਂ ਨਾਲ ਖਿੱਚੀ ਫਿਰਦੇ ਹੋ ਵੀ ਮਹਾਰਾਜਾ ਰਣਜੀਤ ਸਿੰਘ ਜੀ ਆਹ ਕੁਛ ਜੀ, ਮਹਾਰਾਜਾ ਰਣਜੀਤ ਸਿੰਘ ਜੀ ਉਹ ਸੀ, ਉਹ ਰਾਜ ਲੈ ਕੇ ਆਉਣਾ, ਉਹ ਲੈ ਕੇ ਆਉਣਾ, ਪਰ ਕਮ ਸੇ ਕਮ ਉਹਦੀ ਹਿਸਟਰੀ ਦਾ ਪਤਾ ਹੀ ਕਰ ਲਓ ਵੀ ਕੀ ਆ। ਆ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਮੜੀਆਂ ਨੂੰ ਪੂਜਣਾ ਸਭ ਤੋਂ ਇਹ ਜੇ ਮੰਨ ਲਓ ਵੀ ਜਾਣੀ ਕਿ ਜਿਵੇਂ ਮੂਰਤੀ ਪੂਜਾ ਤੋਂ ਵੀ ਥੱਲੇ ਵਾਲੀ ਗੇਮ ਆ ਉਹ। ਇੰਗਲੈਂਡ ਦੇ ਵਿੱਚ ਦੱਸੋ ਕੀ ਬਣਿਆ ਹੋਇਆ ਦਲੀਪ ਸਿੰਘ ਦਾ, ਜਿੱਥੇ ਜਾ ਕੇ ਤੁਸੀਂ ਉੱਪਰ ਜਾ ਕੇ ਫੁੱਲ ਰੱਖ ਕੇ ਉਹਨੇ ਕ੍ਰਿਸਚਨ ਧਰਮ ਦੇ ਤੁਸੀਂ ਪਹਿਰੇਦਾਰ ਲੋਕ ਹੋ। ਤੁਹਾਡਾ ਦੱਸੋ ਸਟੈਂਡ ਕਿੱਥੇ ਖੜਾ ਚੀਜ਼ ਦੇ ਵਿੱਚ? ਕੋਈ ਵੀ ਸਿੱਖ ਆ ਕੇ ਜਾਂ ਮੰਨ ਲਓ ਕੋਈ ਅੰਮ੍ਰਿਤਧਾਰੀ ਸਿੰਘ ਆ ਕੇ ਮੈਨੂੰ ਦੱਸ ਦੇਵੇ, ਕੋਈ ਪ੍ਰਚਾਰਕ ਆ ਕੇ ਦੱਸ ਦੇਵੇ, ਕੋਈ ਅਕਾਲ ਤਖਤ ਦਾ ਜਥੇਦਾਰ ਆ ਕੇ ਦੱਸ ਦੇਵੇ ਮੈਨੂੰ ਵੀ ਸਿੱਖ ਧਰਮ ਦੇ ਵਿੱਚ ਮੜੀਆਂ ਨੂੰ ਪੂਜਣਾ ਜਾਂ ਮੰਨ ਲਓ ਵੀ ਕਿਤੇ ਪਾਸੇ ਜਿੱਥੇ ਬਣੀ ਹੁੰਦੀ ਆ ਜਗ੍ਹਾ, ਜਿਵੇਂ ਕ੍ਰਿਸਚਨ ਧਰਮ ਦੀ ਬਣੀ ਹੁੰਦੀ ਆ, ਵੀ ਤੁਸੀਂ ਉਹ ਕੰਮ ਕਰ, ਅੱਜ ਤੱਕ ਤੁਸੀਂ ਉਹ ਚੀਜ਼ ਦਾ ਮਹਾਰਾਜਾ ਦਲੀਪ ਸਿੰਘ ਦਾ ਆਪਣੇ ਪੰਜਾਬ ਦੇ ਵਿੱਚ ਇੱਕ ਇਦਾਂ ਦਾ ਮਤਲਬ ਜਾਣੀ ਕਿ ਵੀ ਕੋਈ ਸਟੈਂਡ ਨਹੀਂ ਖੜਾ ਕਰ ਸਕੇ ਵੀ ਜਿਹਦੇ ਵਿੱਚ ਤੁਸੀਂ ਉੱਥੇ ਉਹ ਚੀਜ਼ ਐਲੀਮੀਨੇਟ ਕਰ ਸਕੇ। ਇਹ ਭਾਈ ਸਾਡਾ ਧਰਮ ਹੀ ਨਹੀਂ ਹੈਗਾ ਮੜੀਆਂ ਦੇ ਕੇ ਫੁੱਲ ਰੱਖਣ ਦਾ। ਜਦ ਤੁਸੀਂ ਉੱਥੇ ਜਾ ਜਾ ਫੋਟੋਆਂ ਖਿਚਾਉਂਦੇ ਹੋ ਨਾ, ਉੱਥੇ ਫੋਟੋ ਰੱਖ ਕੇ ਫੁੱਲ ਰੱਖਦੇ ਹੋ, ਤਾਂ ਉੱਥੇ ਤੁਸੀਂ ਸਿੱਧੇ ਬੈਲਟ ਹੁੰਦੇ, ਤੁਹਾਡੇ ਚੋਲੇ ਪਾਏ ਹੁੰਦੇ ਨੇ, ਉੱਥੇ ਤੁਸੀਂ ਬਿਲਕੁਲ ਕਲੀਅਰ ਕੱਟ ਹੋਏ ਨੇ ਵੀ ਇਹ ਜਿਹੜੀ ਸਿੱਖ ਕੌਮ ਆ ਇਹ ਮੜੀਆਂ ਵੀ ਪੂਜਦੀ ਆ, ਸਾਰਾ ਕੁਝ ਕਰਦੀ ਹੈ। ਦੂਜੇ ਪਾਸੇ ਤੁਸੀਂ ਵਿਰੋਧ ਕਰਦੇ ਹੋ ਕ੍ਰਿਸਚਨ ਧਰਮ ਦਾ। ਇਹ ਆ ਤੁਹਾਡੀ ਅਸਲ ਸੱਚਾਈ। ਗਾਹਾਂ ਸੁਣੋ ਕੀ ਕਹਿੰਦੇ ਨੇ।
ਇੱਕ ਪਰਸੈਂਟ ਫਿਰ ਤੇ ਮੈਂ ਕਹਿੰਦਾ ਵੀ ਕਿਰਪਾ ਹੀ ਗੁਰੂ ਸਾਹਿਬ ਦੀ ਵੱਖਰੀ ਵਰਤ ਜਾਣੀ। ਸੋ ਇਹਦੀ ਡੈਫੀਨੇਸ਼ਨ ਇਹ ਨਾ ਸਮਝਿਆ ਕਰੋ ਵੀ ਇੱਥੋਂ ਹਿੰਦੂਆਂ ਨੂੰ ਕੱਢ ਦਿੱਤਾ ਜਾਊਗਾ, ਇੱਥੋਂ ਕਿਤੇ ਮੁਸਲਮਾਨਾਂ ਨੂੰ ਕੱਢ ਦਿੱਤਾ ਜਾਊਗਾ। ਇਸ ਤਰ੍ਹਾਂ ਦਾ ਖਾਲਸਾ ਰਾਜ ਨਹੀਂ ਹੈ। ਖਾਲਸਾ
ਹੁਣ ਇੱਥੇ ਵੀ ਦੇਖੋ ਜੀ ਦੋਗਲੀ ਰਾਜਨੀਤੀ। ਅੱਜ ਦੇ ਟਾਈਮ 'ਚ ਵੀ ਹਿੰਦੂ ਪੰਜਾਬ 'ਚ ਰਹਿ ਰਿਹਾ, ਅੱਜ ਦੇ ਟਾਈਮ ਦੇ ਵਿੱਚ ਵੀ ਮੁਸਲਮਾਨ ਪੰਜਾਬ 'ਚ ਰਹਿ ਰਿਹਾ, ਅੱਜ ਦੇ ਟਾਈਮ ਦੇ ਵਿੱਚ ਕ੍ਰਿਸਚਨ ਧਰਮ ਦੀ ਕਿਉਂ ਨਹੀਂ ਗੱਲ ਕਰਦੇ ਇਹ? ਹਿੰਦੂ ਤੇ ਮੁਸਲਮਾਨ ਰੱਖਦੇ ਨੇ, ਕ੍ਰਿਸਚਨ ਦੀ ਕਿਉਂ ਨਹੀਂ ਗੱਲ ਕਰਦੇ? ਇਹ ਵੀ ਤੁਸੀਂ ਮੇਰੀ ਗੱਲ ਯਾਦ ਰੱਖ ਲਿਓ, ਆਹ ਲਿਖ ਲਿਓ, ਕਲਿੱਪ ਕੱਟ ਕੇ ਰੱਖ ਲਿਓ। ਇਹਦਾ ਅੰਮ੍ਰਿਤਪਾਲ ਦਾ ਭਾਪਾ, ਅੰਮ੍ਰਿਤਪਾਲ ਦੀ ਪੂਰੀ ਟੀਮ ਆਉਣੇ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਡੇਰਾ ਬਿਆਸ ਦੇ ਪੈਰਾਂ 'ਚ ਗਿਰਦੀ ਦਿਖਾਊਂ ਮੈਂ, ਅੰਕਲ ਨਰੂਲਾ ਦੇ ਪੈਰਾਂ 'ਚ ਗਿਰਦੀ ਤੁਹਾਨੂੰ ਮੈਂ ਦਿਖਾਊਂਗਾ। ਵੋਟਾਂ ਲੈਣੀਆਂ ਕਿੱਥੋਂ ਨੇ? ਜਾਂ ਕਰੋ ਜਾਂ ਕਰੋ ਗੱਲ ਕਲੀਅਰ ਬਿਲਕੁਲ ਵੀ ਭਾਈ ਇਹ ਜਿਹੜੀ ਚੀਜ਼ ਅਸੀਂ ਜੋ ਕਰਨੀ ਆ ਬਿਲਕੁਲ। ਗੁਰਜਿੰਦਰ ਸਿੰਘ ਨੇ ਬੜਾ ਘੈਂਟ ਮੈਸੇਜ ਕੀਤਾ ਥੱਲੇ ਕਮੈਂਟ, ਇਹ ਆਪਣੇ ਲੋਕਾਂ ਦੀ ਸੱਚਾਈ, ਇਹ ਇਹ ਗੱਲ ਅਸਲ।
ਰਾਜ ਦੇ ਵਿੱਚ ਤੇ ਸਾਰਿਆਂ ਨੂੰ ਉਹਨਾਂ ਦੇ ਬਣਦੇ ਅਧਿਕਾਰ ਦਿੱਤੇ ਜਾਣਗੇ, ਉਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਊਗਾ, ਬਣਦਾ ਆਦਰ ਦਿੱਤਾ ਜਾਊਗਾ। ਉਹ ਹੈ ਖਾਲਸਾ ਰਾਜ।
ਅੱਛਾ, ਜਿਹੜੇ ਲੀਡਰ ਗੱਲਾਂ ਕਰਦੇ ਸਟੇਜਾਂ ਤੋਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਪੰਜਾਬ 'ਚ ਰਾਜ ਹੈ ਜੀ, ਫਿਰ ਫੋਕੀਆਂ ਗੱਲਾਂ ਹੀ ਆ ਜੀ।
ਨਹੀਂ, ਉਹ ਤੇ ਝੂਠੇ ਦਾਅਵੇ ਆ ਜੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪੈਰ ਦੀ ਜੁੱਤੀ ਵਰਗੇ ਨਹੀਂ ਹੈਗੇ ਅੱਜ ਦੇ ਲੀਡਰ ਜਿਹੜੇ ਕਹਿੰਦੇ ਅਸੀਂ ਮਹਾਰਾਜਾ
ਮਹਾਰਾਜਾ ਰਣਜੀਤ ਸਿੰਘ ਦੇ ਪੈਰ ਦੇ ਜਿਹਦੇ ਮੂਹਰੇ ਮਹਾਰਾਜਾ ਰਣਜੀਤ ਸਿੰਘ ਲੱਗਦਾ, ਨਾਭੇ ਵਾਲੇ ਨੂੰ ਭੁੱਲ ਗਏ। ਕਦੇ ਪੰਜਾਬ ਦੀ ਹਿਸਟਰੀ ਤਾਂ ਪੜ੍ਹੋ, ਪੰਜਾਬ ਦੀ ਹਿਸਟਰੀ ਤਾਂ ਪੜ੍ਹੋ ਕਿ ਇੱਕੇ ਜਿਵੇਂ ਅੰਮ੍ਰਿਤਪਾਲ ਰੱਖਿਆ ਵੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਜੇ ਤੁਸੀਂ ਜਾ ਕੇ ਸਿੱਖ ਇਤਿਹਾਸ ਦੀ ਨਾ, ਜਾ ਕੇ ਇੰਗਲੈਂਡ ਦੇ ਵਿੱਚ ਨਾ ਯੂਨੀਵਰਸਿਟੀ ਦੇ ਵਿੱਚ ਇੱਕ ਕਿਤਾਬ ਪਈ ਆ, ਆ ਇੰਗਲੈਂਡੀਆਂ ਨੂੰ ਪੁੱਛੋ ਕਿ ਪੜ੍ਹੋ ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਕੀ ਆ। ਅੰਗਰੇਜ਼ਾਂ ਨਾਲ ਬੈਠ ਕੇ ਉੱਥੇ ਪੈਗ ਸ਼ੈਗ ਚੱਲਦੇ ਹੁੰਦੇ ਸੀ ਪੂਰੇ। ਪੁੱਛੋ ਉਹਨਾਂ ਨੂੰ, ਇਹ ਗੱਲ ਝੂਠ ਆ। ਜਾ ਕੇ ਪੁੱਛੋ ਅੰਗਰੇਜ਼ਾਂ ਨੂੰ ਉਹ ਟਾਈਮਾਂ ਦੇ ਵਿੱਚ ਜਿਹਨੇ ਹਿਸਟਰੀ ਸਾਂਭ ਕੇ ਰੱਖੀ ਹੋਈ ਆ। ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹੋ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਬਾਬਾ ਫਤਿਹ ਸਿੰਘ ਦੀ ਗੱਲ ਕਰਨੀ ਆ, ਅਸੀਂ ਗੁਰੂ ਗੋਬਿੰਦ ਸਿੰਘ ਦੀ ਗੱਲ ਕਰਨੀ ਆ? ਪਰ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੈ ਕੇ ਆਉਣਾ। ਰਾਜ ਦਾ ਰਾਜ ਤੱਕ ਇਹਨਾਂ ਨੂੰ ਯਾਦ ਨਹੀਂ ਵੀ ਰਾਜ ਹੈ ਕੀ ਹੈ। ਇਹ ਲੋਕਾਂ ਦੀ ਸੱਚਾਈ ਇਹਨਾਂ ਦੀ। ਸੁਣੋ ਕਹਾਂ ਕੀ ਕਹਿੰਦਾ ਹੈ।
ਰਣਜੀਤ ਸਿੰਘ ਵਰਗਾ ਰਾਜ ਕਰਾਂਗੇ।
ਹੁਣ ਜੇ ਆਪਣੇ ਦੋਸਤੋ ਚੁਣੇ ਹੋਏ ਲੀਡਰ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਤੇ ਖਰੇ ਉਤਰਦੇ ਹੋਣ ਤਾਂ ਇਹਨਾਂ ਲੋਕਾਂ ਨੂੰ ਰਾਜਨੀਤੀ 'ਚ ਆਉਣ ਦੀ ਲੋੜ ਨਾ ਪੈਂਦੀ। ਇਹ ਬਾਈ ਕਥਾਵਾਚਕ ਨੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲਦਾ ਸੀਗਾ ਬਾਈ ਚਮਕੌਰ ਸਿੰਘ ਹੋਰਾਂ ਦਾ। ਬਾਈ ਤੁਸੀਂ
ਦੇਖੋ ਪੱਤਰਕਾਰ ਦੀ ਦੋਗਲੀ ਰਾਜਨੀਤੀ। ਕਹਿੰਦਾ ਚਮਕੌਰ ਸਿੰਘ ਦਾ ਗੁਜ਼ਾਰਾ ਬੜਾ ਵਧੀਆ। ਕਹਿੰਦਾ ਚਮਕੌਰ ਸਿੰਘ ਨੇ ਵੀ ਦੱਸੋ ਕਿਹੜੀਆਂ ਲੰਬਰਗਿਨੀਆਂ ਖਰੀਦ ਲਈਆਂ ਵੀ ਜਿਹੜੀਆਂ ਅੱਜ ਤੇ ਟਾਈਮ ਦੇ ਵਿੱਚ ਤੇ ਚਮਕੌਰ ਸਿੰਘ ਦੇ ਪੁਰਾਣੇ ਟਾਈਮ ਦੇ ਵਿੱਚ ਫਰਕ ਪਤਾ ਕੀ ਆ? ਪਹਿਲਾਂ ਸੰਗਤ ਮੂਹਰੇ ਬੈਠ ਕੇ ਐਂ ਸਿਰ ਘੁਮਾਉਣਾ ਪੈਂਦਾ ਸੀ, ਟੋਕਰੇ ਵੱਲ ਨਿਗਾਹ ਰੱਖਣੀ ਪੈਂਦੀ ਸੀ ਥੱਲੇ ਨੂੰ। ਜੇ ਹੱਥ 'ਚ ਹਾਰਮੋਨੀਅਮ ਫੜਿਆ ਹੋਇਆ ਉਹ ਦੇਖਣਾ ਪੈਂਦਾ ਸੀ ਹਾਰਮੋਨੀਅਮ ਤੇ ਪੈਸੇ ਆਉਂਦੇ ਕਿ ਨਹੀਂ। ਅੱਜ ਦੇ ਟਾਈਮ ਚਮਕੌਰ ਸਿੰਘ ਜੀ ਨੂੰ ਮਤਲਬ ਐਂ ਕਰਨ ਦੀ ਲੋੜ ਆ, ਪੈਸੇ ਇਕੱਠੇ ਉਸੇ ਟਾਈਮ। ਆ ਦੇਖ ਲਓ ਤੁਹਾਡੇ ਸਾਹਮਣੇ ਕਿੱਡੀ ਕਿੱਡੀ ਐਗਜ਼ਾਮਪਲ ਪਈ ਨੇ। ਇਹ ਗਾਹਾਂ ਕੁਝ ਕਹਿ ਰਿਹਾ ਚਮਕੌਰ ਸਿੰਘ, ਸੁਣੋ ਕੀ ਕਹਿੰਦਾ ਇਹ।
ਕਥਾਵਾਚਕ ਸੀਗੇ, ਤੁਹਾਨੂੰ ਰਾਜਨੀਤੀ 'ਚ ਆਉਣ ਦੀ ਲੋੜ ਕਿਉਂ ਪੈ ਗਈ ਜੀ?
ਲੋੜ ਵੇਖੋ, bhai amritpal singh ਦੇ ਨਾਲ ਸਾਡਾ ਇੱਕ ਤਾਂ ਗੂੜਾ ਪਿਆਰ ਆ।
ਕਦੇ ਰਾਜਨੀਤੀ 'ਚ ਆਉਣ ਬਾਰੇ ਸੋਚਿਆ ਸੀ?
ਪੱਤਰਕਾਰ ਨੂੰ ਕਹਿੰਦਾ ਮੇਰਾ ਚਮ ਉਹਦੇ ਨਾਲ ਅੰਮ੍ਰਿਤਪਾਲ ਨਾਲ ਬਹੁਤ ਗੂੜਾ ਪਿਆਰ ਆ। ਇਹ ਨੇ ਲੋਕ ਦੋਗਲੇ। ਜਿੱਦਣ ਅੰਮ੍ਰਿਤਪਾਲ ਲੋਕਾਂ ਦੀ ਕਣਕਾਂ ਮਿੱਧਦਾ ਫਿਰਦਾ ਸੀ ਨਾ, ਜੇ ਤੇਰਾ ਇੰਨੇ ਪਿਆਰ ਸੀਗਾ ਜਾਂ ਮਤਲਬ ਵੀ ਇੰਨੇ ਵੀ ਤੁਸੀਂ ਹੀਰ ਮਿਰਜ਼ੇ ਵਾਲੀ ਥੋੜੀ ਜਿਹੀ ਫੀਲਿੰਗ ਆਉਂਦੀ ਸੀਗੀ, ਤੁਸੀਂ ਮੂਹਰੇ ਹੋ ਕੇ ਮੂਹਰੇ ਹੋ ਕੇ ਅੰਮ੍ਰਿਤਪਾਲ ਦੀ ਗ੍ਰਿਫਤਾਰੀਆਂ ਦਿੰਦੇ, ਐਨ ਐਸ ਏ ਆਪਣੇ ਆਪ ਤੇ ਲਵਾਉਂਦੇ। ਇਹ ਅੰਮ੍ਰਿਤਪਾਲ ਨੇ ਇਹਨਾਂ ਦਾ ਪਿਆਰ। ਗਾਹਾਂ ਸੁਣੋ ਕੀ ਕਹਿੰਦੇ।
ਰਾਜਨੀਤੀ ਬਾਰੇ ਤੇ ਤੁਸੀਂ ਇਹ ਗੱਲ ਵੇਖੋ ਵੀ ਮੈਂ ਆਪਣੀ ਪਹਿਲੀ ਵੋਟ bhai amritpal singh Khalsa ਨੂੰ ਪਾਈ ਆਪਣੀ ਜ਼ਿੰਦਗੀ ਦੇ ਵਿੱਚ। ਮੇਰੀ ਸਤਾਈ ਕੁ ਸਾਲ ਉਮਰ ਹੈ ਤੇ ਸਤਾਈਆਂ ਕੁ ਸਾਲਾਂ ਦੇ ਵਿੱਚ ਮੈਂ ਸਭ ਤੋਂ ਪਹਿਲੀ ਵੋਟ bhai amritpal singh ਨੂੰ ਪਾਈ ਸੀ ਐਰਕੀ ਐਮਪੀ ਇਲੈਕਸ਼ਨ ਦੇ ਵਿੱਚ। ਉਹਦੇ ਤੋਂ ਪਹਿਲਾਂ ਕਿਸੇ ਬੰਦੇ ਨੂੰ ਮੈਂ ਵੋਟ ਨਹੀਂ ਪਾਈ। ਸੋ ਇਸ ਕਰਕੇ ਰਾਜਨੀਤੀ ਦੇ ਵਿੱਚ ਆਉਣ ਨੂੰ ਦਿਲ ਤੇ ਨਹੀਂ ਕਰਦਾ, ਪਰ ਜਿੰਨਾ ਇਹਨਾਂ ਨੇ ਪੰਜਾਬ ਦੀ ਧਰਤੀ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਸਿੱਖ ਨੌਜਵਾਨੀ ਨੂੰ ਕੁੱਟਣਾ ਸ਼ੁਰੂ ਕਰਤਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋ ਗਈਆਂ, ਬੰਦੀ ਸਿੰਘਾਂ ਨੂੰ ਇਹ ਨਹੀਂ ਛੱਡ ਰਹੇ, ਪ੍ਰਵਾਸ ਇੱਥੇ ਵੱਧ ਰਿਹਾ, ਪਾਣੀ ਇੱਥੇ ਗੰਦਲੇ ਹੋ ਰਹੇ, ਬੇਰੁਜ਼ਗਾਰੀ ਇੱਥੇ ਵੱਧ ਰਹੀ ਹੈ, ਸਾਡੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਵਿਦੇਸ਼ਾਂ ਦੇ ਵੱਲ ਭੇਜਿਆ ਜਾ ਰਿਹਾ, ਪ੍ਰਵਾਸ ਇੱਥੇ ਆ ਰਿਹਾ, ਤਾਂ ਕਰਕੇ ਸਾਨੂੰ ਰਾਜ
ਆਜੋ ਜੀ ਕਰੀ ਹੁਣੇ ਟੌਪਿਕ ਤੇ ਗੱਲ, ਫਿਰ ਇਹ ਵੀਡੀਓ ਬੜੀ ਲੰਬੀ ਆ, ਫਿਰ ਗਾਹਾਂ ਵਾਲਾ ਜਿਹੜਾ ਪਾਰਟ ਆਪਾਂ ਪਾਰਟ ਦੋ ਫਿਰ ਬਣਾਵਾਂਗੇ ਬਾਅਦ ਚ। ਸੁਣੋ ਜੀ ਦੀ ਗੱਲ ਕੀ ਕਹਿ ਰਿਹਾ ਹੈ। ਪ੍ਰਵਾਸ ਹੋ ਰਿਹਾ, ਪਾਣੀ ਗੰਦਲੇ ਹੋ ਰਹੇ ਨੇ, ਇਹਨੂੰ ਰਾਜਨੀਤੀ ਚ ਆਉਣ ਨੂੰ ਮਤਲਬ ਕਿ ਇਹ ਆ ਕਿ ਉਹ ਜਿਹੜਾ ਪਾਣੀ ਗੰਦਲੇ ਨੇ ਸਾਰਾ ਕੁਛ ਏ ਤੋਂ ਜੜ ਤੱਕ ਸੈੱਟ ਕਰੂਗਾ। ਇੱਕ ਪਾਸੇ ਕਹਿੰਦੇ ਨੇ ਹਮ ਰਾਖਤ ਪਾਤਸ਼ਾਹੀ ਦਾਅਵਾ। ਪਾਤਸ਼ਾਹੀ ਦਾਅਵੇ ਦਾ ਮਤਲਬ ਕੀ ਕੱਢਦੇ ਨੇ? ਪਾਤਸ਼ਾਹੀ ਦਾਅਵੇ ਦਾ ਮਤਲਬ ਤੁਹਾਨੂੰ ਮੈਂ ਸੌਖੇ ਤਰੀਕੇ ਨਾਲ ਸਮਝਾਉਣਾ ਵੀ ਅਸੀਂ ਬੈਠੇ ਹਾਂ ਕੁਰਸੀ ਤੇ ਆਏ ਇਦਾਂ, ਜਿਨ੍ਹਾਂ ਨੇ ਪਾਤਸ਼ਾਹੀ ਦਾਅਵਾ ਰੱਖਣਾ ਉਹ ਬੈਠੇ ਨੇ ਕੁਰਸੀ ਤੇ, ਕੰਮ ਕਰਨ ਨੂੰ ਬੰਦੇ ਇਹਨਾਂ ਕੋਲ ਕਿਹੜੇ ਨੇ? ਇਹਨਾਂ ਨੇ ਲੈਣੀਆਂ ਰਾਜਨੀਤੀਆਂ, ਇਹ ਇਹਨਾਂ ਦੀ ਔਕਾਤ ਆ। ਪ੍ਰਵਾਸ ਦੀ ਗੱਲ ਕਰਦਾ ਹੈ, ਤੇਰੇ ਜਿਹਨੂੰ ਪਾਰਟੀ ਨੂੰ ਤਾਂ ਵੋਟ ਪਾਈ, ਜਿਹਨੂੰ ਕਹਿੰਦਾ ਵੀ ਤੇ ਪਹਿਲੀ ਵੋਟ ਹੈ ਪਾਈ ਆ ਵੀ ਉਹਨੇ ਤੇਰਾ ਤੇ ਇਹੋ ਜਿਹੀ ਮਨਹੂਸ ਵੋਟ ਉਹਨੂੰ ਪਾਈ ਆ ਵੀ ਨਾ ਤਾਂ ਬਾਹਰ ਕੰਮ ਕਰਨ ਜੋਗਾ ਰਿਹਾ, ਨਾ ਉਹ ਗਾਹਾਂ ਵਧਣ ਜੋਗਾ ਰਿਹਾ, ਉਹ ਉੱਥੇ ਤੋਂ ਉੱਥੇ ਬਲੌਕ ਹੋ ਗਿਆ। ਇਹ ਤੇਰੀ ਪਹਿਲੀ ਵੋਟ ਦੀ ਜਾਣੀ ਕਿ ਸੱਚਾਈ ਹੈ। ਜਿਹਨੂੰ ਤਾਂ ਵੋਟ ਪਾਈ ਆ ਨਾ, ਉਹਦਾ ਸਾਰਾ ਪਰਿਵਾਰ ਕੈਨੇਡਾ ਅਮਰੀਕਾ ਦੇ ਵਿੱਚ ਪੱਕਾ ਬੈਠਾ, ਉੱਥੇ ਤੁਹਾਨੂੰ ਪ੍ਰਵਾਸ ਨਹੀਂ ਦਿੰਦਾ। ਆ ਇਹਦੀ ਮਾਤਾ ਏਅਰਪੋਰਟ ਦੇ ਉੱਤੇ ਚੱਲੀ ਸੀਗੀ, ਹੁਣ ਉੱਥੇ ਰੋਕ ਲਈ। ਮਾਤਾ ਨੂੰ ਰੋਕਦੇ ਵੀ ਤੂੰ ਕੈਨੇਡਾ ਜਾ ਕੇ ਕੀ ਕਰਨਾ ਸਮਾਂ, ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਸੱਦ ਇੱਥੇ, ਤਾਂ ਜੋ ਅਸੀਂ ਲੋਕਾਂ ਨੂੰ ਦੱਸੀਏ ਵੀ ਦੇਖੋ ਭਾਈ ਅੰਮ੍ਰਿਤਪਾਲ ਦੀ ਭੈਣ ਤੇ ਜੀਜਾ ਵੀ ਅਸੀਂ ਕੈਨੇਡਾ ਤੋਂ ਸੱਦ ਕੇ ਇੱਥੇ ਲੋਕਾਂ ਦੇ ਵਿੱਚ ਪ੍ਰੋਗਰਾਮ ਕਰੋ ਤਕੜਾ। ਤੁਸੀਂ ਤਾਂ ਪ੍ਰਚਾਰਕ ਪੂਰੇ ਤਕੜੇ, ਮਾੜੇ ਮੋਟੇ ਗੱਤਕੇ ਗੁੱਤ ਕੇ ਦਿਖਾਓ ਉੱਥੇ, ਬੜਾ ਤਕੜਾ ਹਾਲ ਕਰੋ, ਪਤਾ ਲੱਗੇ ਵੀ ਚਮਕੌਰ ਤੁਹਾਨੂੰ ਬੰਨੀ ਫਿਰਦਾ ਕਮਰ ਕਸਾ ਤੇ ਉੱਪਰ ਕਿਰਪਾਨ ਘੁਮਾ ਰਿਹਾ, ਪਤਾ ਲੱਗੇ ਲੋਕਾਂ ਨੂੰ। ਇਹ ਤੁਹਾਡੇ ਦੋਗਲੇ ਰਾਜਨੀਤੀਆਂ ਨੇ। ਆਪਣਾ ਪਰਿਵਾਰ ਤੁਸੀਂ ਸਾਰਾ, ਤੂੰ ਇਹ ਖਾਸ ਕਰ ਜਿਹੜਾ ਆ ਚਮਕੌਰ ਤੁਹਾਨੂੰ ਮੈਂ ਇੱਥੇ ਤਾਂ ਇਟਲੀ ਦਾ ਵੀਜ਼ਾ ਭੇਜ ਦਿੰਦਾ, ਇਹਨੇ ਤੁਹਾਨੂੰ ਬਿਨਾਂ ਦੱਸੇ ਚੜ ਜਾਣਾ ਵੀ ਮੈਂ ਚੱਲਿਆ। ਆ ਕੈਨੇਡਾ ਕੋਈ ਵੀਜ਼ਾ ਭੇਜ ਦੇਣਗੇ ਆਸਟ੍ਰੇਲੀਆ ਦਾ, ਇਹਨੇ ਮਨਾ ਥੋੜਾ ਕਰਨਾ ਵੀ ਨਾ, ਇਹਨੇ ਕਹਿਣਾ ਜੀ ਅਸੀਂ ਤਾਂ ਪ੍ਰਚਾਰ ਕਰਨ ਚੱਲੇ ਆ। ਆ ਗੋਆ ਜਿੱਥੇ ਇੰਦੌਰ ਗਏ ਸੀ ਉੱਥੇ ਕੀ ਕਰਨ ਗਏ ਸੀ ਇਹ? ਆ ਗੋਆ ਜਿਹੜੀ ਆਪਣੇ ਉਧਰ ਦੂਜੇ ਪਾਸੇ ਘੁੰਮਦੇ ਫਿਰਦੇ ਨੇ ਬੀਚਾਂ ਦੇ ਉੱਤੇ, ਉੱਥੇ ਕੀ ਕਰਨ ਗਏ ਸੀ ਇਹ? ਇਹ ਆ ਲੋਕਾਂ ਦੀ ਸੱਚਾਈ ਇਹਨਾਂ ਦੀ। ਆਪ ਅੰਦਰ ਬੈਠ ਕੇ ਇਹ ਜਿਵੇਂ ਮੰਨ ਲਓ ਵੀ ਜਾਣੀ ਕਿ ਵੀ ਉਹਦੇ ਵਿੱਚ ਮੀਟ ਦੇ ਵਿੱਚ ਪੂਰੀ ਬੁਰਕੀ ਡਬੋ ਕੇ ਤਰੀ ਦਾ ਪੂਰਾ ਸਵਾਦ ਲੈਣਾ, ਤੁਹਾਨੂੰ ਕਹੀ ਜਾਂਦੇ ਨੇ ਵੀ ਗੋਭੀ ਦੇ ਅਚਾਰ ਨਾਲ ਰੋਟੀ ਖਾਓ। ਇਹ ਸੱਚਾਈ ਇਹਨਾਂ ਦੀ। ਸੋ ਇੱਥੋਂ ਹੀ ਲੋਕਾਂ ਦੇ ਅੰਦਾਜ਼ੇ ਲਾ ਲਿਆ ਕਰੋ ਵੀ ਇਹ ਲੋਕ ਇਹ ਲੋਕ ਕਿੱਥੇ ਤੱਕ ਗਿਰ ਸਕਦੇ ਨੇ।
ਤੁਹਾਨੂੰ ਇਹਨਾਂ ਨੇ ਧੱਕਾ ਦੇਣਾ ਪਹਾੜ ਤੇ ਖੜ ਕੇ ਆਏ, ਆਪ ਪਿੱਛੇ ਖੜ ਕੇ ਤੁਹਾਡੇ ਤੇ ਕਹਿਣਗੇ ਜੀ ਅਸੀਂ ਤਾਂ ਧੱਕਾ ਦਿੱਤਾ ਨਹੀਂ ਜੀ, ਇਹ ਤਾਂ ਆਪ ਕਰਿਆ। ਇਹ ਲੋਕਾਂ ਦੀ ਸੱਚਾਈ। ਪ੍ਰਵਾਸ ਦੀ ਗੱਲ ਕਰਦੇ ਨੇ, ਸਾਰਾ ਕੁਝ ਕਰਦੇ ਨੇ, ਕਹਿਣ ਇਹਨੂੰ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਭਾਈ ਮੁੜਿਆ ਆਓ ਵਾਪਸ, ਅਸੀਂ ਪ੍ਰਵਾਸ ਤੋਂ ਰੋਕਣਾ ਸਮਾਂ ਤੇ ਪੰਜਾਬ ਦੇ ਲੋਕਾਂ ਨੂੰ ਸੱਦੋ। ਪਰ ਪੰਜਾਬ ਦੇ ਵਿੱਚ ਆ ਜਿਹੜਾ ਦੀ ਮਾਸੀ ਦਾ ਮੁੰਡਾ ਬੈਠਾ ਜਿਹੜਾ ਉੱਥੇ ਐ ਡਿੱਢੀ ਜਿਹੀ ਗੱਲ ਰੱਖਦਾ, ਉਹਨੂੰ ਕਹੀ ਪਹੁੰਚ ਪੰਜਾਬ ਦੇ ਵਿੱਚ ਆ ਜਾ, ਇੱਥੇ ਸਾਰਾ ਕੁਝ ਛੱਡਿਆ, ਇੱਥੇ ਸੰਘਰਸ਼ ਕਰੀਏ ਅੰਮ੍ਰਿਤਪਾਲ ਲਈ, ਆਪਾਂ ਅੰਮ੍ਰਿਤਪਾਲ ਬਾਹਰ ਕਢਾਉਣਾ। ਇਹ ਆ ਲੋਕਾਂ ਦੀ ਸੱਚਾਈ। ਇਹ ਦੱਸੋ ਵੀ ਮੈਨੂੰ ਇੱਕ ਵੀ ਗੱਲ, ਇਹ ਗੱਲਾਂ ਵਿੱਚੋਂ ਇੱਕ ਵੀ ਗੱਲ ਝੂਠ ਆ। ਤੁਸੀਂ ਸਾਨੂੰ ਅੰਮ੍ਰਿਤਪਾਲ ਦੇ ਵਿਰੋਧੀ ਕਹਿੰਦੇ ਹੋ, ਅਸੀਂ ਤਾਂ ਚਲੋ ਵਿਰੋਧੀ ਹੈਗੇ ਆ, ਕਹਿ ਤਾਂ ਅਸੀਂ ਵਿਰੋਧੀ ਆ ਭਾਈ। ਹੋਰ ਦੱਸੋ, ਤੁਸੀਂ ਤਾਂ ਉਹਦੇ ਸਪੋਰਟਰ ਹੋ, ਲਾ ਲਓ ਧਰਨਾ, ਦਿਖਾਓ। ਆ ਹੁਣ ਮੈਂ ਇੱਕ ਵੀਡੀਓ ਪਾਈ ਸੀ ਦੋ ਦਿਨ ਪਹਿਲਾਂ, ਇੱਕ ਅਜਨਾਲੇ ਵਾਲੀ ਪਾਈ ਸੀ, ਇੱਕ ਥੱਲੇ ਵਾਲੀ ਜਿਹੜੀ ਹੁਣ ਦੇ ਕੇ ਗਏ ਸੀ ਨਾ ਮੰਗ ਪੱਤਰ ਜਿਹੜੇ ਹੱਥਾਂ ਦੇ ਵਿੱਚ ਪਹਿਲਾਂ। ਹੁਣ ਦੇਖੋ, ਪਹਿਲਾਂ ਇਹਨਾਂ ਜਿਵੇਂ ਹੱਥਾਂ ਵਿੱਚ ਡੰਡੇ ਫੜੇ, ਜਿਹੜੇ ਬਾਜੀ ਜਿਵੇਂ ਬਾਜੀਗਰ ਬਾਜੀ ਨਹੀਂ ਪਾਉਂਦੇ ਹੁੰਦੇ, ਐਡੇ ਐਡੇ ਉੱਚੇ ਉੱਚੇ ਡੰਡੇ ਫੜੇ ਨੇ। ਅੱਜ ਉਹੀ ਡੰਡਿਆਂ ਦੇ ਵਿੱਚ ਉੱਤਰ ਪਏ ਝੰਡੇ ਪਾਈ ਫਿਰਦੇ ਨੇ। ਹੁਣ ਸ਼ਾਂਤੀ ਕਿੱਥੋਂ ਆ ਗਈ? ਜਾ ਕੇ ਲੱਗੋ ਹੁਣ ਡੀਸੀ ਨੂੰ ਜੁੰਡਿਆਂ ਤੋਂ ਫੜ ਲਓ, ਪੁਲਿਸ ਵਾਲੇ ਸਿੱਟੋ ਚਾਰ ਪੰਜ। ਜਿੰਨੇ ਵੀ ਫੇਕ ਆਈਡੀਆਂ ਵਾਲੇ ਬੈਠੇ ਨੇ, ਜਿੰਨੇ ਵੀ ਇਹ ਲੋਕ ਬੈਠੇ ਨੇ ਫੇਕ ਆਈਡੀਆਂ ਵਾਲੇ, ਸਾਰੇ ਹੀ ਪੰਪ ਦੇਣ ਨੂੰ ਅੰਮ੍ਰਿਤਪਾਲ ਚੱਕ ਦੇ ਤੇਰੇ ਪਿੱਛੇ ਇੱਕਣਾ ਜੀ, ਅੰਮ੍ਰਿਤਪਾਲ ਚੱਕ ਦੇ ਤੇਰੇ ਪਿੱਛੇ ਇੱਕਣਾ। ਅੰਮ੍ਰਿਤਪਾਲ ਦੀ ਮਾਂ ਨੂੰ ਅੰਮ੍ਰਿਤਪਾਲ ਦਾ ਦੇਖਿਆ ਵੀ ਇਹਦਾ ਹੁਣ ਸੱਜਰਾ ਸੱਜਰਾ ਵਿਆਹ ਹੋਇਆ ਸੀਗਾ, ਬੰਦੀ ਸਿੰਘ ਬਣਾ ਲਿਆ। ਜੱਗੀ ਜੌਲ ਭੁੱਲ ਗਈ? ਜੱਗੀ ਜੌਲ ਕੌਣ ਸੀਗਾ? ਜਿਹੜੇ ਹੁਣ ਤੱਕ ਦੇ ਪੱਚੀ ਤੀਹ ਸਾਲਾਂ ਦੇ ਬੈਠੇ ਨੇ, ਦੱਸੋ ਕਿਹਨਾਂ ਦੇ ਮੂੰਹਾਂ ਦੇ ਉੱਤੇ ਜ਼ਬਾਨਾਂ ਤੇ ਉਹਨਾਂ ਦੇ ਨਾਂ ਨੇ? ਕੌਣ ਉਹਨਾਂ ਦੀ ਗੱਲ ਕਰਦਾ? ਇਹ ਸਿੱਖ ਵਿਰੋਧੀ ਨੇ ਜਿਹੜੇ ਗੱਲ ਕਰ ਰਹੇ ਨੇ ਉਹਨਾਂ ਦੀ। ਚਾਰ ਪੰਜ ਬੰਦੇ ਮਿਲ ਕੇ, ਜਿਹੜੇ ਪੰਜ ਦਸ ਬੰਦੇ ਨੇ, ਇਹ ਇਹ ਕ੍ਰੀਏਟ ਕਰਨ ਲੱਗੇ ਨੇ ਵੀ ਅਸੀਂ ਸਿੱਖ ਵਿਰੋਧੀ, ਅਸੀਂ ਸਿੱਖ ਵਿਰੋਧੀ, ਅਸੀਂ ਸਿੱਖ ਵਿਰੋਧੀ। ਲਿਆਓ ਵੀ ਦਿਖਾਓ ਕਿਹੜੀ ਸਿੱਖਾਂ ਦੇ ਵਿਰੁੱਧ ਅਸੀਂ ਪੋਸਟ ਪਾਈ ਆ। ਆ ਇੱਕ ਪਰਸੋਂ ਲੱਗੇ ਸਪੇਨ ਵਾਲਾ ਬੈਠਾ ਉਹ ਉਹ ਅਮਲੀ, ਉਹ ਕਹਿੰਦਾ ਜੀ ਉਹ ਜਿਹੜਾ ਮੁੰਡਾ ਉਹਨਾਂ ਨੇ ਕੁੱਟਿਆ ਜੀ, ਮੈਂ ਇੱਕ ਵੀਡੀਓ ਪਾਈ ਸੀ, ਜਿਹੜਾ ਮੁੰਡਾ ਉਹਦੇ ਵਾਲ ਬੂਲ ਜਿਹੇ ਖੰਡਾਏ ਪਏ ਨੇ, ਉਹ ਕੁੱਟਿਆ ਉਹ ਮੁੰਡਾ ਉਹਨਾਂ ਨੇ ਭਾਈ ਕੁੜੀ ਨੂੰ ਮਿਲਣ ਗਿਆ ਸੀਗਾ। ਕਹਿੰਦਾ ਤੈਂ ਉੱਥੇ ਗਲਤ ਲਿਖਿਆ ਉੱਪਰਲੇ ਪਾਸੇ ਜੀ, ਜੀ ਇਹਦੇ ਤਾਂ ਜੀ ਕੇਸਾਂ ਦੀ ਬੇਅਦਬੀ ਕਰਤੀ। ਮੈਂ ਹੋਰ ਕੀ ਕਹਿ ਰਿਹਾ, ਹੋਰ ਕੀ ਆ? ਇਹ ਪੱਗ ਪੁੱਗ ਕੇਸ ਕੂਸ ਜਦ ਜਾਣਾ ਬੰਦੇ ਦੇ ਉੱਤੇ ਟਾਈਮ ਪੈਂਦਾ ਵੀ ਭਾਈ ਆ ਗਏ, ਮੈਂ ਕਿਹਣਾ ਉਹ ਮਿੰਟਾਂ 'ਚ ਲਾ ਕੇ ਪਰੇ ਮਾਰ ਦਿੰਦੇ ਆ। ਉਹ ਕਰੈਕਟਰ ਜ਼ਰੂਰੀ ਆ, ਕਰੈਕਟਰ। ਵਾਲਾਂ ਦੀ ਵੀ ਗੱਲ ਮੈਂ ਬਹੁਤ ਵਾਰ ਕੀਤੀ ਆ। ਜਿਹੜੀ ਚੀਜ਼ ਮੁੱਲ ਬਾਜ਼ਾਰਾਂ 'ਚ ਵਿਕਦੀ ਹੋਵੇ ਨਾ, ਆ ਕੱਪੜਾ ਜਿਹੜਾ ਮੇਰੇ ਸਿਰ ਤੇ ਬੰਨਿਆ ਹੋਇਆ ਬਾਜ਼ਾਰਾਂ 'ਚ ਮੁੱਲ ਵਿਕਦਾ। ਆ ਜਿਹੜੇ ਵਾਲ ਨੇ ਨਾ, ਇਹ ਬਾਜ਼ਾਰਾਂ 'ਚ ਮੁੱਲ ਲੱਗਦੇ ਨੇ। ਸਿਰ ਤੱਕ ਦੇ ਵਾਲ ਵੀ ਮੁੱਲ ਲੱਗਦੇ ਨੇ ਬਾਜ਼ਾਰਾਂ ਦੇ ਵਿੱਚ, ਪੈਸਾ ਜੇਬ 'ਚ ਚਾਹੀਦਾ। ਜਿਹੜਾ ਅੰਦਰਲਾ ਕਰੈਕਟਰ ਆ ਨਾ, ਉਹ ਬਾਜ਼ਾਰਾਂ 'ਚ ਨਹੀਂ ਮਿਲਦਾ, ਉਹ ਬਣਾਉਣਾ ਪਹਿਲਾਂ ਜ਼ਰੂਰੀ ਆ। ਸਿੱਖੀ ਭੇਸ 'ਚ ਸਿੱਖ ਅੰਮ੍ਰਿਤਧਾਰੀ ਬਣਨ ਤੋਂ ਪਹਿਲਾਂ ਕਰੈਕਟਰ ਹੋਣਾ ਜ਼ਰੂਰੀ ਆ ਬੰਦੇ ਦਾ। ਇਹ ਇਹਨਾਂ ਦੇ ਕਰੈਕਟਰ ਨੇ।
ਸੋ ਇੰਨੀ ਆਪਾਂ ਗੱਲ ਕਰਨੀ ਸੀ ਲਾਈਵ ਦੇ ਵਿੱਚ। ਦੁਪਹਿਰ ਤੋਂ ਬਾਅਦ ਇੱਕ ਹੋਰ ਲਾਈਵ ਕਰੂੰਗਾ, ਇਹਦਾ ਸੈਕੰਡ ਪਾਰਟ ਆਪਾਂ ਬਣਾਵਾਂਗੇ, ਇਹ ਇੰਟਰਵਿਊ ਪੂਰੀ ਕਰਨੀ ਆਪਾਂ ਨੇ। ਤੇ ਬਾਕੀ ਜਿਹੜੀ ਤੁਹਾਡੇ ਭਕਾਈ ਸਾਹਿਬ ਦੀ ਭਕਾਈ ਮਾਰੀ ਹੋਈ ਆ, ਉਹਦੀ ਇੰਟਰਵਿਊ ਹੁਣ ਅਸੀਂ ਕੱਲੀ ਕੱਲੀ ਕੱਢ ਲਈ, ਉਹਨਾਂ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ ਜ਼ਰੂਰ। ਸੋ ਇੰਨੀ ਕੁ ਮੈਂ ਗੱਲ ਕਰਨੀ। ਧੰਨਵਾਦ ਜਿੰਨੇ ਵੀਰ ਜੁੜੇ ਨੇ, ਕਮੈਂਟਾਂ ਦਾ ਜਵਾਬ ਮੈਂ ਬਾਅਦ ਚ ਦਿੰਦਾ। ਤੇ ਕਿਸੇ ਵੀਰ ਦਾ ਜੇ ਕੋਈ ਭਾਈ ਗੱਲਬਾਤ ਕਰਨੀ ਆ ਜ਼ਰੂਰ। ਰਣਜੋਤ ਮੈਂ ਅੱਜ ਐਡ ਨਾਲ ਤਾਂ ਨਹੀਂ ਕੀਤਾ ਕਿਉਂਕਿ ਗੱਲ ਫਿਰ ਮੇਰੀ ਵਿੱਚ ਰਹਿ ਜਾਂਦੀ ਹੈ। ਰਣਜੋਤ ਆਪਾਂ ਕਰਾਂਗੇ ਬਾਅਦ ਚ, ਕੋਈ ਗੱਲ ਨਹੀਂ, ਲਾਈਵ ਕਰਦੇ ਹਾਂ। ਤੇ ਗੁਰਜਿੰਦਰ ਸਾਹਿਬ ਪਹੁੰਚੋ। ਹਾਂ ਭਾਈ, ਇੱਦਾਂ ਕਿੱਦਾਂ, ਠੀਕ ਠਾਕ ਹੋ? ਤੇ ਇਹ ਮੇਰੀ ਗੱਲ ਸੀਗੀ ਕਹਿਣ ਦੀ। ਹੁਣ ਗੁਰਜਿੰਦਰ ਆਪਣੇ ਵੀਰ ਆਪਣੇ ਅੰਮ੍ਰਿਤਧਾਰੀ ਸਿੰਘ ਆ, ਪੂਰਾ ਵਧੀਆ ਅਸਲ ਸਿੱਖੀ ਪਹਿਰੇ ਤੇ ਜੇ ਕੋਈ ਬੰਦਾ ਨਾ ਮਤਲਬ ਚੱਲ ਰਿਹਾ, ਇਹ ਬਾਈ ਗੁਰਜਿੰਦਰ ਹੈ। ਸਾਡੀ ਕਦੇ ਆਪਸ ਚ ਕਦੇ ਗੱਲਬਾਤ ਸਾਡੀ ਹੋਈ ਨਹੀਂ। ਸਮਾਂ ਤੇ ਮੈਨੂੰ ਕਹਿੰਦਾ ਹੁੰਦਾ ਵੀ ਤੂੰ ਸਿਰ ਦੇ ਉੱਤੇ ਭਾਈ ਦਸਤਾਰ ਬੰਨਿਆ ਕਰ, ਆਹ ਰੱਖਿਆ ਕਰ, ਦਾੜੀ ਦੂੜੀ। ਇਹ ਬੰਦੇ ਦਾ ਵੀ ਕਰੈਕਟਰ ਅਸੈਸੀਨੇਸ਼ਨ ਕਰਤਾ ਸਾਲਿਆਂ ਨੇ। ਇਹ ਤਾਂ ਜੀ ਆਰ ਐਸ ਐਸ ਦਾ ਬੰਦਾ। ਸਾਲੋ ਕਿਸੇ ਨਾਲ ਬੈਠ ਕੇ ਗੱਲ ਤਾਂ ਕਰੋ, ਕੋਈ ਡਿਬੇਟ ਤਾਂ ਕਰੋ। ਅੱਛਾ ਕਹਿੰਦੇ ਕੌਣ ਬੰਦੇ ਨੇ ਜਿਨ੍ਹਾਂ ਦੇ ਪਰਨਾ ਦਾ ਹੱਸਾਂ ਨੂੰ ਸੀਣ ਆਉਂਦਾ ਹੁੰਦਾ ਨਾ, ਇੱਥੇ ਤੱਕ ਆਏ ਸੀਣ ਜੰਮਿਆ ਹੁੰਦਾ ਉਰੇ ਤੱਕ ਆਏ, ਉਹ ਬੈਠ ਕੇ ਕਹਿ ਰਹੇ ਨੇ ਜੀ ਇਹ ਆਰ ਐਸ ਐਸ ਦੇ ਬੰਦੇ ਨੇ ਜੀ। ਇਹ ਆ ਭਾਈ ਸਾਹਿਬ ਦੇ ਵਕੀਲ ਦੀ ਅਸੀਂ ਵੀਡੀਓ ਪਾਈ ਸੀ ਇੱਕ ਅੰਮ੍ਰਿਤ ਰਾਜਦੇਵ ਖਾਲਸੇ ਦੀ। ਉਹ ਕੌਣ ਆ ਉਹ? ਉਹ ਕਹਿੰਦਾ ਭਾਈ ਸਾਹਿਬ ਦਾ ਵਕੀਲ ਮੈਂ ਆ। ਉਹ ਕਿਉਂ ਕਹਿ ਰਿਹਾ ਸੀ? ਉਹ ਕਰੇ ਭਾਈ ਸਾਹਿਬ ਡਿਕਲੇਅਰ, ਭਾਈ ਸਾਹਿਬ ਦੀ ਟੀਮ ਡਿਕਲੇਅਰ ਕਰੇ ਵੀ ਇਹ ਵਕੀਲ ਹੀ ਨਹੀਂ ਹੈਗਾ। ਅਗਲਾ ਸੋਸ਼ਲ ਮੀਡੀਆ ਤੇ ਖੜ ਕੇ ਕਹਿ ਗਿਆ। ਤੇ ਉਹ ਕਿਹਦੇ ਨਾਲ ਅਟੈਚ ਸੀਗਾ ਉਹ? ਸੋ ਇਹ ਸਾਡੇ ਗੱਲਾਂ ਨੇ, ਇਹ ਅਸੀਂ ਛੱਡਣੀਆਂ ਨਹੀਂ ਜਦ ਤੱਕ ਇਹਨਾਂ ਦੀ ਭੇਡ ਤਾਂ ਇੱਕ ਪਾਸੇ ਰਹੀ, ਭੇਡ ਦੇ ਗਾਹਾਂ ਜਵਾਕ ਵੀ ਮੰਨਣਗੇ ਵੀ ਹਾਂ ਤੁਸੀਂ ਗੱਲ ਸਹੀ ਕਹਿ ਰਹੇ ਹੋ। ਇਹ ਜਦ ਤੱਕ ਮੰਨਦੇ ਨਹੀਂ ਜਦ ਤੱਕ ਛੱਡਣੀ ਨਹੀਂ ਸੀ। ਇਹ ਕਹਿੰਦੇ ਪੰਜਾਬ 'ਚ ਹੋਰ ਮੁੱਦੇ ਬੜੇ ਨੇ, ਤੁਸੀਂ ਹਾਲੇ ਰੂੜੀਆਂ ਖਾਣ ਨੂੰ ਖਾ ਕੇ ਰੂੜੀਆਂ ਉੱਚੀ ਕਰਨ ਨੂੰ ਜੰਮੇ ਹੋ। ਜਾਂ ਤੁਸੀਂ ਸਾਨੂੰ ਪੈਸੇ ਦਿੰਦੇ ਹੋ ਵੀ ਭਾਈ, ਜਾਂ ਤਾਂ ਸਾਨੂੰ ਪੈਸੇ ਦਿਆ ਕਰੋ, ਡਾਲਰ ਦਿਆ ਕਰੋ ਸਾਨੂੰ, ਅਮਰੀਕਨ ਡਾਲਰ ਦਿਆ ਕਰੋ ਵੀ ਭਾਈ ਆਹ ਮੁੱਦੇ ਨੂੰ ਛੱਡ ਦਿਓ, ਆਹ ਫੜੋ ਇੰਨੇ ਡਾਲਰ, ਉਹ ਮੁੱਦੇ ਤੇ ਬੋਲੋ। ਆ ਕੱਲ੍ਹ ਇੱਕ ਲੱਗਾ ਸੀ ਕਹਿੰਦਾ ਤੁਹਾਨੂੰ ਕਹਾ ਕਿਹੜੀ ਸਰਕਾਰ ਪੈਸੇ ਦੇ ਰਹੀ ਹੈ ਜਿਹੜਾ ਅੰਮ੍ਰਿਤਪਾਲ ਤੁਸੀਂ ਬੋਲਦੇ ਹੋ? ਜਿਹੜੀ ਸਰਕਾਰ ਅੰਮ੍ਰਿਤਪਾਲ ਨੂੰ ਦੇ ਰਹੀ ਹੈ ਉਹ ਸਾਨੂੰ ਦੇ ਰਹੀ ਹੈ। ਸਾਡੇ ਤੁਸੀਂ ਸ਼ੋਅ ਕਰਦੇ ਹੋ ਵੀ ਭਾਈ ਅਸੀਂ ਪੈਸੇ ਲੈਂਦੇ, ਅੰਮ੍ਰਿਤਪਾਲ ਜੀ ਡਾਇਰੈਕਟ ਲੈ ਕੇ ਇੱਥੇ ਰੱਖ ਦਾਂਗੇ ਭਾਈ ਇਹਨੂੰ ਐਮਪੀ ਫੰਡ ਆ ਰਿਹਾ। ਉਹ ਕੌਣ ਦੇ ਰਿਹਾ? ਉਹ ਭਾਰਤੀ ਸਰਕਾਰ ਦੇ ਰਹੀ ਹੈ। ਸੋ ਇਹ ਨੇ ਗੱਲਾਂ ਸਾਡੀਆਂ ਜਿਹੜੀਆਂ ਅਸੀਂ ਲੋਕਾਂ ਨੂੰ ਰੱਖਦੇ ਹਾਂ। ਹਿੰਦੂ ਰਾਸ਼ਟਰ ਤੇ ਆਪਾਂ ਗੱਲ ਕਰਾਂਗੇ ਰਜਿੰਦਰ ਜ਼ਰੂਰ ਇੱਕ ਵਾਰ, ਇਹਨਾਂ ਦਾ ਇਹਦੋਂ ਵੀ ਦਿਮਾਗ 'ਚ ਭੂਤ ਕੱਢਣਾ ਆਪਾਂ ਨੇ, ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਵੀ ਉਹਨਾਂ ਤੇ ਤਾਂ ਭਾਈ ਕਦੇ ਕੇਸ ਪਿਆ ਨਹੀਂ, ਖਾਲਿਸਤਾਨ ਤੇ ਕਾਹਤੇ ਕੇਸ ਪੈਂਦਾ? ਭੇੜ ਨੂੰ ਇਹ ਪੁੱਛੋ ਜੇ ਖਾਲਿਸਤਾਨ ਕਹਿਣ ਦੇ ਉੱਤੇ ਕੇਸ ਪੈਂਦਾ ਤਾਂ ਸਿਮਰਜੀਤ ਮਾਨ, ਦਲ ਖਾਲਸਾ, ਹੋਰ ਕਈ ਇਦਾਂ ਦੇ ਬੰਦੇ ਨੇ। ਆ ਪਰਵਾਨੇ ਮਰ ਕਈ ਵਾਰ ਕਹਿੰਦਾ ਕਹਿੰਦਾ ਜਿੱਦਾਂ ਮਾਲ ਥੋੜ੍ਹਾ ਜਿਹਾ ਹੋਰ ਮੋਟਾ ਚੱਕਿਆ ਹੋਵੇ ਕੰਮ, ਖਾਲਿਸਤਾਨ ਜਿੰਦਾਬਾਦ, ਉਹ ਤੱਕ ਚੱਕਣ ਦੇ ਅੰਦਰ ਪਾਇਆ ਨਹੀਂ ਉਹ। ਭਾਈ ਸਾਹਿਬ ਨੂੰ ਕਿਉਂ ਚੱਕ ਲਿਆ? ਇੱਕ ਹੋਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਦੁਪਹਿਰ ਤੋਂ ਆਪਾਂ ਗੱਲ ਕਰਨੀ ਆ ਉਹ ਬੰਦੇ ਦੇ ਉੱਤੇ, ਉਹਦੀ ਆਵਾਜ਼ ਬੜੀ ਮੈਨੂੰ ਘੈਂਟ ਲੱਗੀ ਹੈ ਬੰਦੇ ਦੀ, ਉਹਨੇ ਵੀ ਇੱਕ ਦੋ ਟਿੱਪਣੀਆਂ ਕੀਤੀਆਂ ਨੇ, ਉਹਦੀ ਮੈਂ ਇੰਟਰਵਿਊ ਤੁਹਾਨੂੰ ਸੁਣਾ ਕੇ ਉਹ ਤੇ ਵੀ ਗੱਲ ਕਰਨੀ ਆ। ਮਾੜਾ ਜਿਹਾ ਸੁਣ ਕੇ ਦੇਖਿਓ ਵੀ ਇਹ ਕਹਿ ਕੀ ਰਿਹਾ। ਇਹ ਮੈਂ ਥੋੜ੍ਹਾ ਜਿਹਾ ਤੁਹਾਨੂੰ ਸੁਣਾ ਦਿੰਦਾ, ਇਹ ਤੇ ਆਪਾਂ ਗੱਲ ਜ਼ਰੂਰ ਕਰਨੀ ਹੈ। ਇਹਨੂੰ ਮੈਂ ਜਵਾਬ ਦੇਣਾ ਚਾਹੀਦਾ ਵੀ ਜਿਹੜੀ ਗੱਲ ਇਹ ਕਹਿ ਰਿਹਾ ਵੀ ਉਹ ਗੱਲਾਂ ਦਾ ਮਤਲਬ ਕੀ ਬਣਦਾ। ਸੁਣਿਓ ਕਰਾਂ ਮਾੜਾ ਜਿਹਾ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਚੜ੍ਹਿਆ ਵੇਖ ਕੇ ਉੱਲੂ ਘਬਰਾਵੇ। ਭਾਈ ਸਾਹਿਬ bhai amritpal singh ji, member parliament Khadur Sahib, ਉਹ।
ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਬਾਹਰ ਖੁਦਗਰਜ਼ ਲੀਡਰ ਗਦਾਰ ਉਹ ਲੇਰਾਂ ਮਾਰ ਰਹੇ ਨੇ। ਨੀਚ।
ਇਹ ਤੇ ਆਪਾਂ ਗੱਲ ਕਰਨੀ ਹੈ, ਇਹ ਤੇ ਆਪਾਂ ਗੱਲ ਕਰਨੀ ਹੈ। ਜਿਹੜੀ ਜਿਹੜੀ ਇਹਨੇ ਗੱਲ ਵਿੱਚ ਕਹੀ ਹੈ, ਇਹ ਗੱਲਾਂ ਦੇ ਜਵਾਬ ਮੇਰੇ ਕੋਲ ਹੱਦੋਂ ਵੱਧ ਪਏ ਨੇ। ਇਹਨੂੰ ਜਵਾਬ ਦੇਵਾਂਗੇ ਦੁਪਹਿਰ ਨੂੰ ਅੱਜ ਆਪਾਂ। ਨਾਲੇ ਕਰਾਂਗੇ ਆਪਾਂ ਚਮਕੌਰ ਧੁੰਦ ਦੀ ਇੰਟਰਵਿਊ ਪੂਰੀ, ਨਾਲੇ ਕਰਾਂਗੇ ਇਹ ਤੇ ਗੱਲਬਾਤ। ਜਿਹੜੇ ਉੱਪਰ ਕਹਿੰਦਾ ਨਾ ਸੂਰਜ ਚੜ੍ਹਿਆ ਵੇਖ ਕੇ ਉੱਲੂ ਘਬਰਾਏ, ਇਹ ਉਹ ਨੇ। ਐ ਚੱਕ ਦੇ ਵੀਰੇ, ਚੱਕ ਦੇ ਬਾਈ, ਤੇਰੇ ਪਿੱਛੇ ਆ। ਜਿੱਦਣ ਬਾਈ ਨੂੰ ਪਈ ਲੋੜ, ਇੱਕ ਤਾਂ ਹੁੰਦਾ ਵੀ ਇਹ ਬੜੇ ਬੜੇ ਪਰਦੇ ਲੱਗੇ ਹੁੰਦੇ ਨੇ ਪਰਦੇ, ਇੱਕ ਤਾਂ ਪਰਦੇ ਪਿੱਛੇ ਉਹਲੇ ਲੁਕਣਾ, ਇਹ ਤਾਂ ਪਰਦੇ ਫੜ ਕੇ ਤਾਹਾਂ ਚੜ੍ਹ ਕੇ ਬਹਿ ਗਏ ਸੀ ਕਿ ਭਾਈ ਸਾਹਿਬ ਨੂੰ ਚੱਕ ਕੇ ਲੈ ਜਾਓ। ਬਾਅਦ ਚ ਫਿਰ ਅਸੀਂ ਆਪਣੀਆਂ ਬਾਰਾਂ ਦੇ ਵਿੱਚ ਭਾਈ ਸਾਹਿਬ ਦੇ ਜਿਹੜੇ ਕਿੱਸੇ ਸੁਣਾਇਆ ਕਰਨੇ ਨਾ, ਇਤਿਹਾਸ ਸੁਣਾਇਆ ਕਰਨਾ ਕਿ ਭਾਈ ਸਾਹਿਬ ਆਹ ਕੁਛ ਜਿਵੇਂ ਹੁਣ ਕਹਿ ਰਹੇ। ਸੋ ਇਹ ਇਹ ਬੰਦੇ ਦੀ ਆਪਾਂ ਗੱਲ ਕਰਨੀ ਹੈ ਜ਼ਰੂਰ। ਇਹ ਭੇਡ ਬੜੀ ਵੀਡੀਓ ਵਾਇਰਲ ਕਰ ਰਹੀ ਹੈ। ਚੰਗਾ ਜੀ, ਮਿਲਦੇ ਹਾਂ ਫਿਰ ਆਪਾਂ ਦੁਪਹਿਰ ਤੋਂ ਬਾਅਦ, ਕਰਾਂਗੇ ਗੱਲਬਾਤ ਆਪਾਂ ਜ਼ਰੂਰ। ਚੰਗਾ ਜੀ, ਸਤਿ ਸ਼੍ਰੀ ਅਕਾਲ।